ਸਤਿ ਸ਼੍ਰੀ ਅਕਾਲ, pb32 Nawanshahr ਦੇਖ ਰਹੇ ਹੋ ਸਾਥੀਓ। ਇੱਕ ਵਾਰ ਫਿਰ ਤੋਂ ਅਸੀਂ ਬਿਲਕੁਲ ਥਾਣੇ ਦੇ ਬਾਹਰ ਮੌਜੂਦ ਹਾਂ ਔਰ ਜਿਹੜੇ tipper ਆ ਉਹਨਾਂ ਨੂੰ ਇੱਕ ਵਾਰ ਫਿਰ ਤੋਂ ਪੁਲਿਸ ਵੱਲੋਂ ਜਿਹੜਾ ਰੋਕਿਆ ਗਿਆ। ਹਾਲਾਂਕਿ ਦੋ ਤਿੰਨ ਦਿਨ ਪਹਿਲਾਂ ਤਸਵੀਰਾਂ ਤੁਹਾਡੇ ਸਨਮੁਖ ਕੀਤੀਆਂ ਸੀਗੀਆਂ ਔਰ ਜਿਹੜੇ ਡਰਾਈਵਰ ਉਹਨਾਂ ਨੂੰ ਹਦਾਇਤ ਦਿੱਤੀ ਗਈ ਸੀਗੀ, ਸਖਤ ਹਦਾਇਤ ਦਿੱਤੀ ਗਈ ਸੀਗੀ ਕਿ ਨੌਂ ਵਜੇ ਤੋਂ ਪਹਿਲਾਂ ਐਂਟਰੀ ਨਹੀਂ ਆ। ਤੁਸੀਂ ਦੇਖ ਸਕਦੇ ਹੋ ਕਿ ਮੁਲਾਜ਼ਮ ਮੌਕੇ ਤੇ ਮੌਜੂਦ ਆ, ਟ੍ਰੈਫਿਕ ਨੂੰ ਵੀ ਨਿਰਵਿਘਨ ਚਲਾਇਆ ਜਾ ਰਿਹਾ। ਪਰ ਜਿਹੜੇ ਦਿਖਾ ਦਿਓ ਰਕੇਸ਼ ਸਾਹਿਬ ਵੀ ਇੱਕ tipper ਆ ਰੋਕਿਆ ਹੋਇਆ ਔਰ ਬਿਲਕੁਲ ਮੇਰੇ ਪਿੱਛੇ ਵੀ ਤੁਹਾਨੂੰ ਹੋਰ ਤਿੰਨ tipper ਨਜ਼ਰ ਆ ਰਹੇ ਆ। ਤਾਂ ਡਰਾਈਵਰਾਂ ਨੂੰ ਪਹਿਲਾਂ ਵੀ ਉਹਨਾਂ ਦੀ ਕਾਉਂਸਲਿੰਗ ਕੀਤੀ, ਸਮਝਾਇਆ ਗਿਆ ਸੀਗਾ। ਤਿੰਨ ਦਿਨ ਪਹਿਲਾਂ ਐਸਐਸਪੀ ਸਾਹਿਬ ਵੱਲੋਂ ਜਿਹੜੀਆਂ ਸਖਤ ਹਦਾਇਤਾਂ ਦਿੱਤੀਆਂ ਗਈਆਂ ਸੀਗੀਆਂ ਔਰ ਇੱਕ ਵਾਰ ਫਿਰ ਤੋਂ ਸਿਟੀ ਥਾਣੇ ਦੇ ਸਾਹਮਣੇ ਜਿਹੜਾ ਪੁਲਿਸ ਪ੍ਰਸ਼ਾਸਨ ਵੱਲੋਂ SHO ਅਭਿਸ਼ੇਕ ਸ਼ਰਮਾ ਉਹਨਾਂ ਦੀ ਅਗਵਾਈ ਹੇਠ ਜਿਹੜਾ ਨਾਕਾ ਲੱਗਿਆ ਔਰ ਸਖਤ ਨਾਕਾ ਲੱਗਿਆ। ਤਾਂ ਤੁਸੀਂ ਇੱਕ ਵਾਰੀ ਤਸਵੀਰਾਂ ਤੁਹਾਨੂੰ ਦਿਖਾ ਦਿੰਦੇ ਆ ਕਿ ਜੋ ਹਦਾਇਤਾਂ ਜਿਹੜੀਆਂ ਆ ਡਰਾਈਵਰਸ ਨੂੰ ਇੱਕ ਵਾਰ ਫਿਰ ਤੋਂ ਦਿੱਤੀਆਂ ਗਈਆਂ ਨੇ ਔਰ ਦੇਖਦੇ ਹਾਂ ਕਿ ਕੀ ਕੋਈ ਕਾਰਵਾਈ ਵੀ ਹੁੰਦੀ ਹੈ ਕਿ ਨਹੀਂ, ਕਿਉਂਕਿ ਹਦਾਇਤਾਂ ਤਾਂ ਪਹਿਲਾਂ ਵੀ ਦੇ ਦਿੱਤੀਆਂ ਗਈਆਂ ਸੀਗੀਆਂ। ਤਾਂ ਹੁਣ ਦੇਖਣਾ ਇਹ ਬਣਦਾ ਕਿ ਕੀ ਕੋਈ ਕਾਰਵਾਈ ਵੀ ਹੁੰਦੀ ਹੈ ਕਿ ਨਹੀਂ। ਦਿਖਾ ਦਿਓ ਰਕੇਸ਼ ਸਾਹਿਬ ਵੀ ਉੱਧਰ ਪਿੱਛੇ ਦਿਖਾ ਦਿਓ, tipper ਜਿਹੜੇ ਰੋਕੇ ਗਏ ਆ। ਤੁਹਾਨੂੰ ਸਟਾਰਟਿੰਗ 'ਚ ਤਸਵੀਰ ਦਿਖਾਈ ਸੀ ਜਦੋਂ ਸਟਾਰਟਿੰਗ ਤਸਵੀਰ ਦਿਖਾਈ ਸੀ ਜਦੋਂ ਤਾਂ ਮੁਲਾਜ਼ਮ ਜਿਹੜੇ ਆ, ਮੇਰੇ ਖਿਆਲ ਸੰਦੀਪ ਉਹਨਾਂ ਦਾ ਨਾਮ ਹੈ ਮੁਲਾਜ਼ਮ, ਉਹਨਾਂ ਨੇ ਡਰਾਈਵਰਸ ਨੂੰ ਜਿਹੜਾ ਕਿਹਾ ਕਿ ਤੁਹਾਨੂੰ ਤੁਸੀਂ ਇੱਕ ਵਾਰ ਜਾ ਕੇ SHO ਸਾਹਿਬ ਨਾਲ ਗੱਲ ਕਰੋ ਔਰ ਜਿਹੜੀ ਐਂਟਰੀ ਹੈ ਉਹ ਨੌਂ ਵਜੇ ਤੋਂ ਪਹਿਲਾਂ ਬੈਨ ਹੈ, ਜਿਸ ਦੇ ਚੱਲਦਿਆਂ ਇੱਕ ਵਾਰ ਫਿਰ ਤੋਂ ਜਿਹੜੇ tipper ਨੇ, tipper ਚਾਲਕ ਨੇ, ਡਰਾਈਵਰ ਨੇ ਸਾਰੇ ਉਹਨਾਂ ਨੂੰ ਆ ਤੁਸੀਂ ਦੇਖੋ ਸਾਹਮਣੇ ਬਿਲਕੁਲ ਸਾਹਮਣੇ ਮੌਜੂਦ ਨੇ, ਇਹਨਾਂ ਨੂੰ ਦਿਖਾ ਦਿਓ ਉੱਧਰ ਮੁਲਾਜ਼ਮ ਸੰਦੀਪ ਜੀ ਨੇ, ਇਹਨਾਂ ਨੇ ਕਿਹਾ ਕਿ ਤੁਸੀਂ ਜਾ ਕੇ SHO ਸਾਹਿਬ ਨਾਲ ਗੱਲ ਕਰੋ। ਜਦ ਤਿੰਨ ਦਿਨ ਪਹਿਲਾਂ ਹਦਾਇਤਾਂ ਦੇ ਦਿੱਤੀਆਂ ਗਈਆਂ ਸੀਗੀਆਂ ਤਾਂ ਫਿਰ ਤੁਸੀਂ ਕਿਉਂ tipper ਜਿਹੜੇ ਆ ਨੌਂ ਵਜੇ ਤੋਂ ਪਹਿਲਾਂ ਜਿਹੜਾ ਆ ਉਹ ਸ਼ਹਿਰ ਦੇ ਅੰਦਰ ਦਾਖਲ ਕਰ ਦਿਓ। ਤਿੰਨ ਦਿਨ ਪਹਿਲਾਂ ਵੀ ਇਸੇ ਤਰੀਕੇ ਦੀ ਸਥਿਤੀ ਬਣੀ ਸੀਗੀ ਔਰ ਇੱਕ ਵਾਰ ਫਿਰ ਤੋਂ ਜਿਹੜੀ ਹੁਣ ਉਹ ਗੱਲਬਾਤ ਕਰ ਰਹੇ ਨੇ, ਦਿਖਾਓ ਥੋੜਾ ਆਪਾਂ ਨਜ਼ਦੀਕ ਥੋੜਾ ਜਿਹਾ ਜਾਣਾ, ਉਹੀ ਗੱਲ ਕਰ ਰਹੇ ਨੇ ਕਿ ਤੁਹਾਨੂੰ ਜਦ ਪਹਿਲਾਂ ਦੱਸ ਦਿੱਤਾ ਗਿਆ ਆ, ਹਦਾਇਤਾਂ ਦੇ ਦਿੱਤੀਆਂ ਗਈਆਂ ਹਨ ਕਿ ਨੌਂ ਵਜੇ ਤੋਂ ਪਹਿਲਾਂ ਐਂਟਰੀ ਬੈਨ ਹੈ ਸ਼ਹਿਰ ਦੇ ਅੰਦਰ ਜੀ। ਤਾਂ ਇੱਕ ਤਰੀਕੇ ਦੀ ਸਿੱਖਿਆ, ਇੱਕ ਤਰੀਕੇ ਦਾ ਲੈਸਨ ਦਿੱਤਾ ਗਿਆ SHO ਸਾਹਿਬ ਵੱਲੋਂ। ਜਿੰਨੀ ਕਿ ਮੈਂ ਗੱਲ ਸੁਣ ਪਾਇਆ, ਉਹ ਕਹਿੰਦੇ ਗੱਡੀ ਇੱਥੇ ਹੀ ਖੜੀ ਰਹੂਗੀ ਔਰ ਨੌਂ ਵਜੇ ਤੋਂ ਬਾਅਦ ਤੁਹਾਡੀ ਗੱਡੀ ਜਿਹੜੀ ਆ ਇੱਥੋਂ ਮੂਵ ਕਰ ਸਕੂਗੀ। ਤਾਂ tipper ਦਿਖਾ ਦਿਓ ਰਕੇਸ਼ ਸਾਹਿਬ ਵੀ, ਪਿੱਛੇ ਲਾਈਨ ਲੱਗ ਗਈ ਹੈ, ਵੱਡੀ ਗਿਣਤੀ ਵਿੱਚ ਲਾਈਨ ਲੱਗ ਗਈ ਹੈ ਔਰ ਐਸਐਸਪੀ ਡਾਕਟਰ ਮਹਿਤਾਬ ਸਿੰਘ ਵਿਰਕ ਉਹਨਾਂ ਦਾ ਅੱਛਾ ਉਪਰਾਲਾ ਹੈ, ਬਹੁਤ ਚੰਗਾ ਉਪਰਾਲਾ ਹੈ ਔਰ SHO ਅਭਿਸ਼ੇਕ ਸ਼ਰਮਾ ਦੀ ਅਗਵਾਈ ਹੇਠ ਇੱਥੇ ਇੱਕ ਵਾਰ ਫਿਰ ਤੋਂ ਸਖਤ ਨਾਕਾ ਲੱਗਿਆ ਹੋਇਆ ਔਰ tipper ਜਿਹੜੇ ਉਹਨਾਂ ਨੂੰ ਰੋਕ ਲਿਆ ਗਿਆ ਤੇ ਹਦਾਇਤ ਦਿੱਤੀ ਹੈ।
ਮੁਲਾਜ਼ਮ ਮੌਕੇ ਤੇ ਮੌਜੂਦ ਨੇ। ਜੀ ਬਾਪੂ ਜੀ, ਕੀ ਹਦਾਇਤ ਦਿੱਤੀ SHO ਸਾਹਿਬ ਨੇ?
ਉਹ ਕਹਿੰਦੇ ਕੋਈ ਗੱਲ ਨਹੀਂ ਵੀ ਉਹ ਨੌ ਵਜੇ ਤੋਂ ਬਾਅਦ ਆਇਆ ਕਰੋ ਜੀ।
ਫਿਰ ਤੁਹਾਨੂੰ ਤੁਹਾਨੂੰ ਥੋੜੇ ਦਿਨ ਪਹਿਲਾਂ ਵੀ ਹਦਾਇਤ ਦਿੱਤੀ ਸੀ, ਪਹਿਲਾਂ ਕਿਉਂ ਆ ਕਿਉਂ ਜਾਂਦੇ ਆ?
ਹਾਂਜੀ, ਪਤਾ ਕੀ ਹੈ ਸਰ, ਅਸੀਂ ਤਾਂ ਕੋਈ ਇਹਨਾਂ ਨਾਲ ਆਈ ਮੁਲਾਜ਼ਮਾਂ ਦੇ ਕੋਈ ਗੱਲ ਨਹੀਂ ਹੈਗੀ ਜੀ।
ਹੂੰ
ਅਸੀਂ ਤਾਂ ਉਹਦੇ ਅੱਗੇ ਨਾਕੇ ਤੇ ਹੁੰਦੇ ਖੜੇ, ਅੱਜ ਹੈ ਨਹੀਂ ਪੁਲਿਸ ਮੁਲਾਜ਼ਮ, ਅਸੀਂ ਤਾਂ ਲੰਘੇ ਜੀ। ਕੋਈ ਨਹੀਂ, ਹੁਣ ਪਤਾ ਕੀ ਹੈ, ਇੱਕ ਸਿਆਲ ਦਾ ਮਹੀਨਾ ਜੀ, ਇਹਦੇ ਕਰਕੇ ਧੁੰਦਾਂ ਪੈਣ ਲੱਗੀਆਂ, ਤਾਂ ਕਰਕੇ ਆ ਜਾਂਦੇ ਜੀ।
ਹੁਣ ਇਦਾਂ ਤਾਂ ਪਰ ਸ਼ਹਿਰ ਤੋਂ ਤਕਲੀਫ ਆਉਂਦੀ ਹੈ ਨਾ ਵੀ ਜੇ ਕਿਸੇ ਨੇ ਇੱਕ ਤਾਂ ਤੁਹਾਡੇ ਵਾਲੇ ਦੀ ਸਪੀਡ ਵੀ ਘੱਟ ਹੁੰਦੀ, ਮਾੜਾ ਜਿਹਾ ਸਮਝਾਓ ਕਿ ਸਪੀਡ ਥੋੜੀ ਲਿਮਟ 'ਚ ਰੱਖੋ।
ਹਾਂਜੀ ਹਾਂਜੀ, ਕੋਈ ਨਹੀਂ, ਹਾਂ ਠੀਕ ਆ ਸਰ। ਹਾਂਜੀ, ਨਹੀਂ ਨਹੀਂ, ਹੌਲੀ, ਅਸੀਂ ਤਾਂ ਹੌ- ਹੌਲੀ ਤੀਹ ਪੈਂਤੀ, ਬਾਜ਼ਾਰ ਤਾਂ ਵੀਹ ਕਰਦੇ ਆ ਸਪੀਡ ਤੇ।
ਦੇਖੋ, ਸਾਰ ਗੱਲ ਤਾਂ ਇਨਸਾਨੀਅਤ ਦੀ ਆ ਨਾ, ਜਿੱਦਾਂ ਤੁਸੀਂ ਇਨਸਾਨੀਅਤ ਦੀ, ਬਾਕੀ ਇਨਸਾਨ ਵੀ ਆ।
ਹਾਂਜੀ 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 ਹਾਂ ਠੀਕ ਹੈ।
ਮਾੜਾ ਆਪਣੇ ਵੱਲੋਂ ਪਿਆਰ ਮੁਹੱਬਤ ਨਾਲ ਕਹਿ ਦੋ ਕਿ ਸ਼ਹਿਰ 'ਚ ਸਪੀਡ ਮੱਧਮ ਰੱਖ ਕੇ ਹੁਣ, ਤੇ ਹੁਣ ਕੱਲ ਤੋਂ ਨੌ ਵਜੇ ਤੋਂ ਪਹਿਲਾਂ ਤਾਂ ਨਹੀਂ ਆਉਂਦੇ।
ਹਾਂ ਨਾ ਠੀਕ ਹੈ, ਠੀਕ ਹੈ ਸਰ, ਹਾਂ ਹਾਂਜੀ ਹਾਂ ਠੀਕ ਹੈ ਜੀ, ਹਾਂਜੀ ਹਾਂਜੀ ਹਾਂ ਠੀਕ ਹੈ ਜੀ। ਹਾਂ, ਨਹੀਂ ਆਉਂਦੇ ਜੀ, ਨਹੀਂ ਆਉਂਦੇ।
ਚਲੋ, ਬਹੁਤ ਸ਼ੁਕਰੀਆ।
ਹਾਂਜੀ ਹਾਂਜੀ
ਤਾਂ ਡਰਾਈਵਰ ਜਿਹੜੇ ਇਹਨਾਂ ਨੇ ਵੀ ਗੱਲ ਨੂੰ ਮੰਨਿਆ, ਉਹ ਕਹਿੰਦੇ ਕੱਲ ਤੋਂ ਨਹੀਂ ਆਉਂਦੇ ਜੀ। ਔਰ ਹੁਣ ਮੇਰੇ ਖਿਆਲ ਤੁਹਾਨੂੰ ਇਹ ਕਿਹਾ ਗਿਆ ਕਿ ਨੌ ਵਜੇ ਤੋਂ ਪਹਿਲਾਂ ਇੱਥੋਂ ਹਿੱਲਣਾ ਨਹੀਂ।
ਹਾਂ, ਨੌ ਵਜੇ ਤੱਕ ਲੱਗੋ। ਹਾਂਜੀ ਹਾਂਜੀ ਹਾਂ, ਨੌ ਵਜੇ ਤੱਕ ਜੀ।
ਹੁਣ ਨੌ ਵਜੇ ਨੂੰ ਕਹਿੰਦੇ, ਨੌ
ਠੀਕ ਹੈ ਜੀ,
ਹਾਂਜੀ ਹਾਂਜੀ
ਨੌ ਵਜੇ ਕਹਿੰਦੇ।
ਨੌ ਵਜੇ ਤੱਕ ਹੁਣ ਗੱਡੀਆਂ ਇੱਥੇ ਰੋਕ ਦਿੱਤੀਆਂ ਗਈਆਂ ਅਤੇ ਡਰਾਈਵਰਾਂ ਨੂੰ ਹਦਾਇਤ ਦੇ ਦਿੱਤੀ ਗਈ ਹੈ ਕਿ ਤੁਸੀਂ ਨੌ ਵਜੇ ਤੋਂ ਪਹਿਲਾਂ ਇੱਥੋਂ ਗੱਡੀ ਮੂਵ ਨਹੀਂ ਕਰ ਸਕਦੇ। ਪਰ ਬਾਪੂ ਜੀ ਦਾ ਤਰਕ ਮੈਨੂੰ ਬੜਾ ਅਜੀਬ ਲੱਗਿਆ, ਕਹਿੰਦੇ ਪਿੱਛੇ ਨਾਕੇ ਤੇ ਕੋਈ ਸੀਗਾ ਨਹੀਂ ਤਾਂ ਅਸੀਂ ਗੱਡੀ ਕੱਢ ਲਿਆਉਂਦੇ ਹਾਂ। ਭਾਈ ਏਦਾਂ ਬਹੁਤ ਜਿਹੜੀਆਂ ਥਾਵਾਂ ਸੁੰਨੀਆਂ ਪਈਆਂ ਹੁੰਦੀਆਂ, ਕਈ ਦੁਕਾਨਾਂ ਸੁੰਨੀਆਂ ਹੁੰਦੀਆਂ, ਇਹਦਾ ਮਤਲਬ ਇਹ ਥੋੜ੍ਹੇ ਹੁੰਦਾ ਕਿ ਜੇ ਕੋਈ ਚੀਜ਼ ਸੁੰਨੀ ਆ ਤਾਂ ਤੁਹਾਨੂੰ ਆਫਰ ਦੇ ਦਿੱਤੀ ਗਈ ਹੈ। ਰੂਲਸ ਨੂੰ ਤਾਂ ਓਬੇ ਕਰਨਾ ਹੀ ਹੈ ਨਾ। ਜਾਂ ਟਿੱਪਰਾਂ ਬਾਬਤ ਇੰਨੀ ਵਾਰ ਗੱਲ ਹੋ ਚੁੱਕੀ ਹੈ ਕਿ tipper ਨੌ ਵਜੇ ਤੋਂ ਪਹਿਲਾਂ ਨਹੀਂ ਆਣੇ ਚਾਹੀਦੇ, ਤਾਂ ਕਿਉਂ ਗੱਲ ਨੂੰ ਅਣਗੌਲਿਆ ਕੀਤਾ ਜਾਂਦਾ, ਜਾਣ ਬੁੱਝ ਕੇ ਲਾਪਰਵਾਹੀ ਕੀਤੀ ਜਾਂਦੀ ਹੈ? ਕਿਹਦੀ ਪੁਸ਼ਤ ਪਨਾਹੀ ਹੁੰਦੀ ਹੈ? ਕੌਣ ਪਿੱਠ ਤਾਪੜਦਾ ਹੈ? ਕੌਣ ਕਹਿੰਦਾ ਡਰਨ ਦੀ ਲੋੜ ਨਹੀਂ, ਅਸੀਂ ਤੁਹਾਡੇ ਨਾਲ ਆ, ਜਦ ਪੁਲਿਸ ਪ੍ਰਸ਼ਾਸਨ ਸਖਤ ਕਾਰਵਾਈ ਕਰਨ ਲਈ ਤਿਆਰ ਹੈ। ਦਿਖਾ ਦਿਓ ਜੀ, ਬਹੁਤ ਵੱਡਾ ਉਪਰਾਲਾ ਹੈ। ਮੈਂ ਚਾਹੁੰਦਾ ਕਿ ਪੂਰੇ ਸ਼ਹਿਰ ਵੱਲੋਂ SHO ਅਭਿਸ਼ੇਕ ਸ਼ਰਮਾ ਉਹਨਾਂ ਦੀ ਸ਼ਲਾਘਾ ਹੋਣੀ ਚਾਹੀਦੀ ਹੈ। ਐਸਐਸਪੀ ਡਾਕਟਰ ਮਹਿਤਾਬ ਸਿੰਘ ਵਿਰਕ ਉਹਨਾਂ ਦੀ ਅਗਵਾਈ ਹੇਠ ਉਹਨਾਂ ਦੇ ਉਪਰਾਲਾ ਸਦਕਾ।
ਪ੍ਰਸ਼ਾਸਨ ਪ੍ਰਸ਼ਾਸਨ ਦੇ ਨਾਲ ਆ ਜੀ ਅਸੀਂ, ਪ੍ਰਸ਼ਾਸਨ ਦੇ ਨਾਲ ਆ ਜੀ ਜੋ ਸਾਨੂੰ।
ਜੀ ਜੀ ਦੇਖਦੇ ਹਾਂ, ਤੁਹਾਡਾ ਤੁਹਾਡਾ ਨਾਮ ਕੀ ਹੈ?
ਹਾਂ ਜੀ, ਪ੍ਰਸ਼ਾਸਨ ਦੇ ਨਾਲ ਆ ਜੀ। ਮੇਰਾ ਨਾਮ ਦਵਿੰਦਰ ਸਿੰਘ ਹੈ ਜੀ।
ਦੇਖਦੇ ਹਾਂ ਕੱਲ ਤੋਂ ਪ੍ਰਸ਼ਾਸਨ ਨਾਲ ਰਹਿੰਦੇ ਆ ਕਿ ਨਹੀਂ ਰਹਿੰਦੇ ਆ, ਪਰਸੋਂ ਤੱਕ, ਆਉਣ ਵਾਲੇ ਸਮੇਂ ਤੱਕ।
ਹਾਂ ਹਾਂ ਜੀ, ਨਾਲ ਨਾਲ ਆ- ਨਾਲ ਆ ਜੀ ਅਸੀਂ ਪ੍ਰਸ਼ਾਸਨ। ਹਾਂਜੀ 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 ਠੀਕ ਹੈ ਸਰ।
ਚਲੋ ਆਪਾਂ ਵੀ ਦੇਖਦੇ ਹਾਂ, ਤੁਹਾਡਾ ਨੰਬਰ ਆਪਾਂ ਨੋਟ ਕਰ ਲੈਣਾ ਹੋਵੇ। ਦਵਿੰਦਰ ਜੀ, ਦੇਖ ਲੈਂਦੇ ਆ ਤੁਸੀਂ ਪ੍ਰਸ਼ਾਸਨ ਦਾ ਸਾਥ ਦਿੰਦੇ ਆ ਆਉਣ ਵਾਲੇ ਦਿਨਾਂ ਵਿੱਚ ਕਿ ਨਹੀਂ ਦਿੰਦੇ। ਦਊਗੇ ਤਾਂ ਬਹੁਤ ਚੰਗੀ ਗੱਲ ਹੈ। ਦੇਖੋ, ਤੁਸੀਂ ਸਾਡੇ ਲਈ ਸਤਿਕਾਰਯੋਗ ਹੈ, ਤੁਸੀਂ ਵੀ ਮਿਹਨਤ ਕਰਦੇ ਹੋ, ਪਰ ਨਾ ਜਿਹੜੇ ਸ਼ਹਿਰ ਦੇ ਲੋਕ ਹੈ, ਮੈਂ ਉਹਨਾਂ ਦੀ ਤਕਲੀਫ ਦੱਸ ਦਿੰਦਾ।
ਹਾਂਜੀ ਹਾਂਜੀ
ਹੁਣ ਆਹ ਰੋ ਨਾ ਰੋਡ ਆ ਜੀ, ਦੇਖੋ ਇਹ ਤੋਂ ਮੇਨ ਤੇ ਚੜ੍ਹਨਾ, ਨਹਿਰੂ ਗੇਟ ਮੇਨ ਤੇ ਚੜ੍ਹਨਾ, tipper ਡਾਰਾਂ ਦੀਆਂ ਡਾਰਾਂ ਸਪੀਡ ਜਾਂਦੇ ਤਾਂ ਲੋਕੀ ਡਰਦੇ ਆ।
ਹਾਂਜੀ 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 ਹਾਂਜੀ
ਹਾਦਸੇ ਬਹੁਤ ਚੁੱਕੇ ਇੱਥੇ। ਕੇ ਕੇ ਮੈਡੀਕਲ ਹਾਲ ਆ, ਉਹਨਾਂ ਦਾ ਛੋਟਾ ਭਰਾ, ਉਹਦੀ ਇੱਥੇ ਡੈਥ ਇੱਥੇ ਡੈਥ ਹੋ ਗਈ ਸੀਗੀ, ਤਾਂ ਪੂਰਾ ਜਿਹੜਾ ਸਰੀਰ ਆ ਉਹ ਪਿਸ ਗਿਆ ਸੀ।
ਹਾਂਜੀ ਹਾਂਜੀ ਹਾਂ ਇੱਥੇ, ਹਾਂ ਇੱਥੇ ਹੋਇਆ ਜੀ, ਹਾਂ ਇੱਥੇ ਹੋਇਆ, ਮੈਨੂੰ ਪਤਾ। ਹਾਂਜੀ ਹਾਂਜੀ ਹਾਂਜੀ
ਇਸ ਕਰਕੇ ਲੋਕ ਡਰਦੇ ਕੋਈ ਹਾਦਸਾ ਨਾ ਹੋਵੇ। ਉਹ ਸਾਡਾ ਕੋਈ ਵੈਰ ਥੋੜੇ ਤੁਹਾਡੇ ਨਾਲ। ਚਲੋ ਤੁਸੀਂ ਵੀ ਸਾਡੇ ਸਤਿਕਾਰਯੋਗ ਹੋ, ਜੇ ਤੁਸੀਂ ਪ੍ਰਸ਼ਾਸਨ ਦਾ ਸਹਿਯੋਗ ਕਰੋ, ਨਵੇਂ ਸ਼ਹਿਰ ਦੇ ਲੋਕਾਂ ਦਾ ਸਹਿਯੋਗ ਕਰੋ, ਇਹ ਵੱਡੀ ਵਧੀਆ ਗੱਲ ਹੈ। ਬਹੁਤ ਸ਼ੁਕਰੀਆ ਜੀ। ਤਾਰਕੇ ਸਾਹਿਬ ਵੀ ਮੈਂ ਸ਼ੁਕਰੀਆ ਜੀ, ਸ਼ੁਕਰੀਆ ਸ਼ੁਕਰੀਆ। ਕਿਹੜਾ ਪਿੰਡ ਆਪਣਾ?
ਮੇਰਾ ਪਿੰਡ ਮਾਛੀਵਾੜਾ ਸਾਹਿਬ ਜ਼ਿਲ੍ਹਾ।
ਠੀਕ ਠੀਕ ਹੈ ਜੀ, ਚਲੋ ਠੀਕ ਹੈ ਜੀ, ਬਹੁਤ ਸ਼ੁਕਰੀਆ ਜੀ। ਤਾਂ ਆ ਆ ਸੀਰੀਅਸਲੀ ਸਵਾਦ ਵਾਲੀ ਗੱਲ ਹੈ।
ਠੀਕ ਠੀਕ ਹੈ ਜੀ, ਠੀਕ ਹੈ ਜੀ। ਇਹ ਸਵਾਦ ਵਾਲੀ ਗੱਲ ਹੈ ਕਿ ਪ੍ਰਸ਼ਾਸਨ ਨੇ ਅੱਜ ਸਵਾਦ ਕਰ ਦਿੱਤਾ। ਬੜੀ ਵਾਰ ਲੋਕਾਂ ਨੇ ਧਰਨੇ ਲਾਤੇ, ਬੜੀ ਵਾਰ ਆਪਾ ਆਵਾਜ਼ ਚੱਕ ਲਈ, ਲੇਕਿਨ ਅੱਜ ਜਿਹੜੀ ਸੁਣੀ ਗਈ ਹੈ ਲੋਕਾਂ ਦੀ, ਇਹ ਸੱਚੀਓ ਸਵਾਦ ਆ ਗਿਆ। ਔਰ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਐਸਐਸਪੀ ਡਾਕਟਰ ਮਹਿਤਾਬ ਸਿੰਘ ਵਿਰਕ ਉਹਨਾਂ ਦਾ ਤੇ SHO ਅਭਿਸ਼ੇਕ ਸ਼ਰਮਾ ਜੀ ਦਾ, ਤੇ ਜਿੰਨੀ ਟੀਮ ਇੱਥੇ ਮੌਜੂਦ ਹੈ, ਜਿੰਨੇ ਮੁਲਾਜ਼ਮ ਵੀਰ ਮੌਜੂਦ ਨੇ, ਆ ਸੰਦੀਪ ਜੀ ਨੇ ਬਰਨਾਲਾ ਪਿੰਡ ਤੋਂ, ਇਹ ਹਮੇਸ਼ਾ ਆਪਣੀ ਡਿਊਟੀ ਬੜੀ ਡੈਡੀਕੇਟਡਲੀ ਨਿਭਾਉਂਦੇ ਨੇ। ਬਾਕੀ ਜਿੰਨੇ ਹੋਰ ਮੁਲਾਜ਼ਮ ਵੀਰ ਨੇ, ਤਾਂ ਇਹਨਾਂ ਦਾ ਤਹਿ ਦਿਲੋਂ ਧੰਨਵਾਦ ਹੈ ਕਿ ਪਿਛਲੇ ਲੰਬੇ ਸਮੇਂ ਤੋਂ ਜਿਹੜੀ ਨਵਾਂਸ਼ਹਿਰ ਵਾਸੀਆਂ ਦੀ ਅਪੀਲ ਸੀ ਉਹਨੂੰ ਸੁਣਿਆ ਗਿਆ, ਔਰ ਜਿਹੜਾ ਇਹ ਰੂਲ ਹੈ ਕਿ ਨੌ ਵਜੇ ਤੋਂ ਪਹਿਲਾਂ ਜਿਹੜਾ tipper ਹੈ ਸ਼ਹਿਰ ਵਿੱਚ ਐਂਟਰ ਨਾ ਹੋਵੇ, ਉਹ ਉਸ ਨੂੰ ਸਖਤੀ ਨਾਲ ਲਾਗੂ ਕਰਵਾਉਣ ਦੀ ਗੱਲ ਜਿਹੜੀ ਇੱਥੇ ਸ਼ੁਰੂ ਹੋ ਗਈ ਹੈ। ਔਰ ਉਮੀਦ ਕਰਦੇ ਆ ਕਿ ਜਿਹੜੇ ਨਿਯਮ ਹੈ ਉਹਨਾਂ ਦੀ ਪਾਲਣਾ ਇਹ ਪੂਰਨ ਤੌਰ ਤੇ ਕਰਨਗੇ, ਯਕੀਨੀ ਤੌਰ ਤੇ ਕਰਨਗੇ। ਤੁਸੀਂ ਤਸਵੀਰਾਂ ਦਿਖਾਓ ਮੈਂ ਇੱਕ ਮਿੰਟ, ਗੱਡੀ ਸੈੱਟ ਲਾ ਤੂੰ ਮਾੜੇ ਦਿਖਾਈ ਚੱਲ ਕਿੰਨੇ tipper ਆ।
ਨਹੀਂ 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 ਨਹੀਂ, ਪਿੱਛੇ ਸਕੂਟਰੀ ਆ।
ਤਾਂ ਤੁਸੀਂ ਦੇਖ ਸਕਦੇ ਹੋ ਕਿ ਵੱਡੀ ਗਿਣਤੀ ਵਿੱਚ ਜਿਹੜੇ tipper ਨੇ। ਠੀਕ ਹੈ ਜੀ, ਹੋਰ ਭਾਜੀ ਠੀਕ, ਸਤਿ ਸ਼੍ਰੀ ਅਕਾਲ ਜੀ,
ਭਾਜੀ ਸਤਿ ਸ੍ਰੀ ਅਕਾਲ ਭਾਜੀ। ਸਤਿ ਸ੍ਰੀ ਅਕਾਲ। ਹੋਰ ਭਾਜੀ ਕਿੱਦਾਂ, ਠੀਕ ਠਾਕ ਆ?
ਵਧੀਆ ਵਧੀਆ, ਸ਼ੁਕਰੀਆ ਜੀ, ਮਿਹਰਬਾਨੀ ਜੀ।
ਬੜੀਆਂ ਘੈਂਟ ਵੀਡੀਓ ਹੁੰਦੀਆਂ ਭਾਜੀ।
ਕਿਹੜਾ ਇਲਾਕਾ ਆਪਣਾ?
ਆਪਣਾ ਭਾਜੀ ਔੜ ਦੇ ਨਾਲ ਹੀ ਆ, ਮਾਲ ਖੁਰਦ ਪਿੰਡ।
ਇਹ ਤਾਂ ਸਾਡੇ ਸਾਡਾ ਹੀ ਆ।
ਹਾਂਜੀ, ਮਹਿਰੋਂ ਮੱਲਪੁਰ ਦੇ ਨਾਲੇ ਭਾਜੀ।
ਸਤਿ ਸ਼੍ਰੀ ਅਕਾਲ ਠੀਕ, ਹਾਂਜੀ ਹਾਂਜੀ, ਚਲੋ ਠੀਕ ਹੈ ਭਾਜੀ। ਉਪਰਾਲਾ ਚੱਲ ਰਿਹਾ ਸੀਗਾ tipper tipper ਬੰਦ ਹੋਣ ਨੌ ਵਜੇ ਤੋਂ ਪਹਿਲਾਂ ਨਾਲ।
ਇਹ ਭਾਜੀ ਇਹ- ਅੱਛਾ, ਉਹਦੇ ਬਾਰੇ ਕਰਕੇ ਆ ਹਨਾ ਇਹ ਭਾਜੀ।
ਜੀ ਜੀ ਜੀ, ਸ਼ੁਕਰੀਆ ਸ਼ੁਕਰੀਆ ਜੀ।
ਠੀਕ ਹੈ, thank you ਭਾਜੀ।
ਆਓ ਆਪਾਂ ਦਿਖਾ ਦਈਏ ਤਸਵੀਰਾਂ। ਹਾਂਜੀ, ਦੱਸਦੇ ਆ ਜੀ, ਸਾਰੀ ਗੱਲ ਕਰਦੇ ਮੁੜ ਕੇ ਆ ਕੇ। ਤਾਂ ਆਪਾਂ ਦਿਖਾ ਦਈਏ ਇੱਕ ਦੋ ਤਿੰਨ ਹੈ ਤਾਂ ਨਾਲ ਹੀ ਆ, ਇੱਕ ਦੋ ਤਿੰਨ ਚਾਰ ਪੰਜ ਛੇ, ਪਿੱਛੇ ਹੋਰ ਪਤਾ ਨਹੀਂ ਕਿੰਨੀਆਂ ਡਾਰਾਂ ਹੋਣੀਆਂ। ਮੈਂ ਤਾਂ ਇਹ ਵੀ ਪਿਛਲੇ ਸਮੇਂ 'ਚ ਗੱਲ ਕੀਤੀ ਸੀਗੀ ਕਿ ਪਿਛਲੀਆਂ ਸਰਕਾਰਾਂ ਨੂੰ ਆਪਾਂ ਨਿੰਦਦੇ ਰਹੇ ਹਾਂ, ਕਿਉਂਕਿ ਉਦੋਂ ਵੀ tipper ਇਸੇ ਤਰੀਕੇ ਡਾਰਾ ਬੰਨ ਬੰਨ ਕੇ ਆਉਂਦੇ ਸੀ, ਪਰ ਹੁਣ ਐ ਲੱਗਦਾ ਕਿ tipper ਮੰਨ ਲਓ ਇੱਕ ਮਾਂ ਇੱਕ ਪਿਓ ਆ ਤੇ ਅੱਗੇ ਚਾਰ ਚਾਰ ਪੰਜ ਪੰਜ ਬੱਚੇ ਵੀ ਦੇ ਦਿੱਤੇ ਆ, ਇੰਨੇ ਟਿੱਪਰਾਂ ਦੀ ਤਾਦਾਦ ਵੱਧ ਗਈ ਆ। ਤਾਂ ਮੈਂ ਫਿਰ ਤੋਂ ਗਿਣਤੀ ਸ਼ੁਰੂ ਕਰ ਦਿੰਦਾ, ਇੱਕ ਦੋ ਤਿੰਨ ਚਾਰ ਪੰਜ ਛੇ ਸੱਤ, ਸੱਤ ਤਾਂ ਇੱਕ ਲਾਈਨ 'ਚ ਨੇ ਅਤੇ ਪਿੱਛੇ ਵੀ ਹੋਰ ਬਹੁਤ ਸਾਰੇ ਹੋਣਗੇ।
ਤਾਂ ਆਪਾਂ ਜਿਹੜੀ ਗੱਲ ਆ, ਜੋ ਬੀਤੇ ਸਮੇਂ ਵਿੱਚ ਹਾਦਸਾ ਹੋਇਆ ਸੀ, ਵੱਡਾ ਹਾਦਸਾ ਹੋਇਆ ਸੀ ਕੇਕੇ ਮੈਡੀਕਲ ਹਾਲ ਵਾਲਿਆਂ ਨਾਲ, ਉਹ ਵੀ ਉਹਦਾ ਵੀ ਜ਼ਿਕਰ ਕਰ ਦਿੱਤਾ, ਕਿਉਂਕਿ ਜਦੋਂ ਕੋਈ ਹਾਦਸਾ ਹੁੰਦਾ ਪਰਿਵਾਰ ਤਹਿਸ ਨਹਿਸ ਹੋ ਜਾਂਦਾ ਔਰ ਗਿਆ ਜੀ ਮੁੜ ਕੇ ਨਹੀਂ ਆਉਂਦਾ। ਲੈ ਵੀ ਅੱਠ, ਨੌ, ਦਸ, ਗਿਆਰਾਂ, ਬਾਰਾਂ ਇਹਨਾਂ ਦੀ ਪੌਂ ਬਾਰਾਂ ਸੀ, ਪਰ ਹੁਣ ਪੌਂ ਬਾਰਾਂ ਨੂੰ ਫਿਊਜ਼ ਕਰਨ ਦੀ ਕੋਸ਼ਿਸ਼ ਕੀਤੀ ਗਈ ਹੈ। ਜਿਹੜੀ ਬਾਰ-ਬਾਰ ਲਗਾਤਾਰ ਆਵਾਜ਼ ਚੱਕੀ ਜਾਂਦੀ ਹੈ, ਉਸ ਆਵਾਜ਼ ਨੂੰ ਸੁਣਿਆ ਗਿਆ। ਤੁਸੀਂ ਦੇਖ ਸਕਦੇ ਹੋ, ਹਾਲਾਂਕਿ ਟ੍ਰੈਫਿਕ ਨੂੰ ਕੋਈ ਵਿਘਨ ਨਾ ਆਵੇ ਉਸ ਕਰਕੇ ਟ੍ਰੈਫਿਕ ਨੂੰ ਨਿਰਵਿਘਨ ਚਲਾਇਆ ਜਾ ਰਿਹਾ ਤੇ ਜੇ ਕੋਈ ਸ਼ੱਕੀ ਵਿਅਕਤੀ ਹੈ ਉਹਨਾਂ ਦੀਆਂ ਗੱਡੀਆਂ ਨੂੰ ਚੈੱਕ ਕੀਤਾ ਗਿਆ। ਹਾਲਾਂਕਿ ਅਸੀਂ ਪਹਿਲਾਂ ਇੱਕ ਸਾਈਡ ਤੇ ਖੜੇ ਸੀਗੇ, ਇਨਫੋਰਮੇਸ਼ਨ ਸੀ ਸਾਡੇ ਕੋਲ ਕਿ ਅੱਜ ਹੋ ਸਕਦਾ ਟਿੱਪਰਾਂ ਨੂੰ ਰੋਕਿਆ ਜਾਵੇ, ਪਰ ਉਸ ਤੋਂ ਪਹਿਲਾਂ ਮੈਂ ਇੱਕ ਗੱਲ ਹੋਰ ਅਵੇਅਰਨੈਸ ਜਿਹੜੀ ਲਿਆਉਣੀ ਚਾਹੁੰਦਾ ਕਿ ਕੁਝ ਗੱਡੀਆਂ ਦੇ ਉੱਤੇ ਫੀਮ ਰੰਗੀ ਫਿਲਮ ਲੱਗੀ ਹੋਈ ਸੀਗੀ, ਮਤਲਬ ਕਾਲੇ ਰੰਗੀ ਫਿਲਮ, ਤਾਂ ਉਹ ਵੀ ਲਵਾਈ ਗਈ ਹੈ। ਤਾਂ ਵੀਰਾਂ ਨੂੰ ਭੈਣਾਂ ਨੂੰ ਬੇਨਤੀ ਹੈ ਕਿ ਤੁਸੀਂ ਆਪਣੀ ਗੱਡੀ ਤੇ ਫੀਮ ਰੰਗੀ ਜਾਣੀ ਕਿ ਕਾਲੇ ਰੰਗ ਦੀ ਫਿਲਮ ਨਾ ਲਾਇਆ ਕਰੋ, ਇਹ ਗੈਰ ਕਾਨੂੰਨੀ ਹੈ। ਤਾਂ ਤੁਸੀਂ ਦੇਖੋ ਤੇਰਾਂ, ਚੌਦਾਂ, ਪੰਦਰਾਂ, ਸੋਲਾਂ, ਸਤਾਰਾਂ, ਅਠਾਰਾਂ ਉਹ ਪਰੇ ਤੱਕ। ਤਾਂ ਇਹ ਹੁਣ ਇਸੇ ਤਰੀਕੇ tipper ਇੱਥੇ ਖੜੇ ਰਹਿਣਗੇ, ਨੌ ਵਜੇ ਤੋਂ ਬਾਅਦ ਇਹਨਾਂ ਨੂੰ ਐਂਟਰੀ ਜਿਹੜੀ ਮਿਲੇਗੀ, ਜੋ ਕਿ ਪ੍ਰਸ਼ਾਸਨ ਦੇ ਹੁਕਮ ਨੇ। ਹਾਂਜੀ,
ਭਰਾਵਾ, ਭਰਾਵਾ ਇਹ ਲੱਗੇ ਜਾਮ ਕਹਿੰਦੇ ਖੋਲ ਦੋ।
ਜਾਮ ਨਹੀਂ ਆ ਵੀਰੇ, ਜਾਮ ਨਹੀਂ ਆ, ਤੁਹਾਡੀ ਐਂਟਰੀ ਨੌ ਵਜੇ ਤੋਂ ਪਹਿਲਾਂ ਬੈਨ ਹੈ।
ਭਾਜੀ, ਨੌ ਐਂਟਰ ਨੌ ਵਜੇ ਆ ਸਾਡੀ ਐਂਟਰ।
ਨੌ ਵਜੇ ਤੋਂ ਪਹਿਲਾਂ ਤੁਸੀਂ ਆ ਨਹੀਂ ਨਾ ਸਕਦੇ।
ਭਾਜੀ, ਅੱਠ ਵਜੇ ਆਪਾਂ ਨੌ ਐਂਟਰੀ ਖੁੱਲ ਜਾਂਦੀ ਹੈ।
ਕਿੱਥੇ ਖੁੱਲ ਜਾਂਦੀ ਹੈ ਜੀ?
ਕਮਿਸ਼ਨਰ ਆਹੋ ਤਾਂ ਅੱਠ ਵਜੇ ਖੁੱਲ।
ਨਵੇਂ ਸ਼ਹਿਰ ਨੌ ਵਜੇ ਤੋਂ ਪਹਿਲਾਂ ਬੰਦ ਹੈ, ਐਸਐਚਓ ਸਾਹਿਬ ਨੇ ਅੱਗੇ ਹੀ ਗੱਲ ਕੀਤੀ ਹੈ।
ਅੱਛਾ ਜੀ।
ਹਾਂਜੀ, ਨਹੀਂ ਤਾਂ ਤੁਸੀਂ ਆ ਕੇ ਕਰ ਲਓ ਗੱਲ।
ਨਹੀਂ, ਅਸੀਂ ਕਾਹਦੀ ਗੱਲ ਕਰਨੀ ਯਾਰ?
ਚਲੋ, ਤੁਹਾਡਾ ਏਰੀਆ ਕਿਹੜਾ?
ਆਪਣਾ ਗੁਰਦਾਸਪੁਰ।
ਐਸਐਚਓ ਸਾਹਿਬ ਨੇ ਅੱਗੇ ਹਦਾਇਤ ਦਿੱਤੀ ਹੈ ਕਿ ਨੌ ਵਜੇ ਤੋਂ ਪਹਿਲਾਂ ਆ ਨਹੀਂ ਸਕਦੇ। ਸ਼ਹਿਰ ਵਾਸੀ ਵੀ ਤਕਲੀਫ ਮੰਨਦੇ ਆ, ਪ੍ਰਸ਼ਾਸਨ ਦੀ ਹਦਾਇਤ ਆ।
ਕਾਰਾਂ ਵਾਲੇ ਜਾਮ ਲਾਉਂਦੇ, ਆਪਾਂ ਤੇ ਜਾਮ ਹੀ ਲਾਉਂਦੇ। ਸਾਡੀ ਗੱਡੀ ਕੋਈ ਜਾਮ ਲਾਉਂਦੀ ਆ?
ਪਤਾ ਕੀ ਗੱਲ ਹੈ ਜੀ?
ਜਾਮ ਸਿਰਫ ਹੈਗਾ ਕਾਰਾਂ ਵਾਲਿਆਂ ਦਾ, ਜਾਮ ਸਿਰਫ ਹੈਗਾ ਕਾਰਾਂ ਵਾਲਿਆਂ ਦਾ।
ਹਾਂ, ਆ ਹੁਣ ਹੁਣ ਖੜਾ ਕੀ ਆ?
ਖੜਾ ਭਾਜੀ, ਇਹ ਖੜੀਆਂ ਗੱਡੀਆਂ ਨੇ ਸਿਰਫ। ਕਾਰਾਂ ਵਾਲੇ ਕੀ ਕਰਦੇ ਨੇ?
ਹੁਣ ਮੈਂ ਤੁਹਾਨੂੰ ਪੁਆਇੰਟ ਦੱਸਦਾ ਪ੍ਰੋਬਲਮ ਕੀ ਆ। ਤੁਹਾਡੇ ਜਦੋਂ tipper ਆਉਂਦੇ ਨਾ, ਇੱਕ ਸਪੀਡ ਜਿਹੜੀ ਹੁੰਦੀ ਆ ਕਈਆਂ ਦੀ ਜ਼ਿਆਦਾ ਹੁੰਦੀ, ਮੈਂ ਤੁਹਾਡੀ ਦੀ ਗੱਲ ਕਰਦਾ, ਬਹੁਤਿਆਂ ਦੀ ਜ਼ਿਆਦਾ ਹੁੰਦੀ ਆ। ਜਦੋਂ ਆਮ ਲੋਕਾਂ ਨੇ ਦੁਕਾਨਾਂ ਬੰਦ ਕਰਕੇ ਮੇਨ ਸੜਕ ਤੇ ਚੜ੍ਹਨਾ ਹੁੰਦਾ, ਉਹਨਾਂ ਨੂੰ ਰਾਹ ਨਹੀਂ ਮਿਲਦਾ, ਡਰਦੇ ਆ ਔਰ ਮਿੱਟੀ ਉੱਡਦੀ ਆ, ਇਹ ਲੋਕਾਂ ਨੂੰ ਤਕਲੀਫ ਹੈ।
ਸਪੀਡ ਸਾਡੀ ਬਿਲਕੁਲ ਸਹੀ ਆ, ਸਪੀਡ ਆਪਣੀ ਉਹ ਨਹੀਂ ਕੋਈ ਗੱਲ ਨਹੀਂ।
ਪਰ ਜੇ ਪ੍ਰਸ਼ਾਸਨ ਕਹਿੰਦਾ ਨੌ ਵਜੇ ਤੋਂ ਪਹਿਲਾਂ ਐਂਟਰੀ ਨਹੀਂ ਕਰਨੀ, ਤਕਲੀਫ ਕੀ ਹੈ?
ਚਲੋ ਆਪਾਂ ਨੌ ਵਜੇ ਤੋਂ ਪਹਿਲਾਂ ਨਹੀਂ ਆਉਂਦੇ, ਪਰ ਭਾਜੀ ਵੇਖੋ, ਅਸੀਂ ਦੋ ਦੋ ਸਾਲ ਲਾ ਕੇ ਅਸੀਂ ਡਰਾਈਵਰੀ ਸਿੱਖਦੇ, ਤੇ ਜਿਹੜੇ ਕਾਰਾਂ ਵਾਲੇ ਪੰਦਰਾਂ ਸੌ ਰੁਪਏ ਦੇ ਕੇ ਪੰਦਰਾਂ ਦਿਨਾਂ ਦੇ ਵਿੱਚ ਡਰਾਈਵਰੀ ਸਿੱਖ ਲੈਂਦੇ, ਜਾਮ ਤੇ ਉਹ ਲਾਉਂਦੇ ਆ, ਅਸੀਂ ਥੋੜੀ ਜਾਮ ਲਾਉਂਦੇ।
ਬਸ ਫੇਰ ਫੇਰ ਗੱਲ ਮੁੱਕ ਗਈ। ਐਦਾਂ ਆਪਾਂ ਸਟੀਰੀਓਟਾਈਪ ਕਿਉਂ ਬਣ ਰਹੇ ਆ ਲੋਕੀ? ਅਪੀਲ ਤਾਂ ਬੇਨਤੀ ਤਾਂ ਭਰਾਵਾਂ ਨੂੰ ਇਹ ਆ, ਭਰਾਵਾਂ ਤੌਰ ਤੇ ਬੇਨਤੀ ਹੈ ਕਿ ਨੌਂ ਵਜੇ ਤੋਂ ਪਹਿਲਾਂ ਨਾ ਉਹ ਸਪੀਡ ਲਿਮਟ 'ਚ ਰੱਖੋ। ਹੋਰ ਤਾਂ ਕੋਈ ਬੇਨਤੀ ਨਹੀਂ ਹੈ।
ਨਹੀਂ ਨਹੀਂ, ਕੋਈ ਗੱਲ ਨਹੀਂ, ਠੀਕ ਆ, ਓਕੇ।
ਠੀਕ ਹੈ ਜੀ, ਹੋਰ ਤਾਂ ਕੋਈ ਗੱਲ ਹੈ ਹੀ ਨਹੀਂ। ਆਮ ਸ਼ਹਿਰੀ ਹੋਰ ਤਾਂ ਕੋਈ ਬੇਨਤੀ ਕਰਦਾ ਹੀ ਨਹੀਂ, ਸਖਤ ਪਿਆਰ ਨਾਲ ਬੇਨਤੀ ਕਰਦਾ ਸ਼ਹਿਰੀ ਕਿ ਸਪੀਡ ਦੀ ਲਿਮਟ ਰੱਖੋ, ਨੌਂ ਵਜੇ ਤੋਂ ਪਹਿਲਾਂ ਐਂਟਰੀ ਨਾ ਕਰੋ, ਕਿਉਂਕਿ ਦੁਕਾਨਦਾਰਾਂ ਨੇ ਦੁਕਾਨਾਂ ਨੂੰ ਵਧਾ ਕੇ ਆਪਣੇ ਘਰ ਆਪਣੇ ਬੱਚਿਆਂ ਕੋਲ ਜਾਣਾ ਹੁੰਦਾ। ਇੱਕ ਤਾਂ ਮਿੱਟੀ ਉੱਡਦੀ, ਮਿੱਟੀ ਦੇ ਚਪੇੜੇ ਵੱਜਦੇ ਆ, ਮਿੱਟੀ ਜ਼ੋਰ-ਜ਼ੋਰ ਦੀ ਅੱਖ 'ਚ ਠਾਹ ਕਰਕੇ ਵੱਜਦੀ ਆ। ਤੇ ਦੂਜੀ ਗੱਲ ਸਪੀਡ ਦੀ, ਕਈ tipper ਵਾਲੇ ਬਿਲਕੁਲ ਲਾਪਰਵਾਹੀ ਕਰਦੇ, ਇੱਕ ਦੂਜੇ ਨਾਲ ਰੇਸਾਂ ਲਾਉਂਦੇ ਜਾਂਦੇ ਆ, ਕਰੇਜ਼ੀ ਕਾਰ ਵਾਂਗੂ ਟਿੱਪਰਾਂ ਨੂੰ ਘੁਮਾਉਂਦੇ ਜਾਂਦੇ ਆ, ਜਿਹਦੇ ਕਰਕੇ ਆਮ ਸ਼ਹਿਰੀ ਤਕਲੀਫ ਮੰਨਦਾ। ਅਸੀਂ ਵੀ ਪਹਿਲਾਂ ਦੋ ਤਿੰਨ ਵੀਡੀਓਜ਼ ਇਸੇ ਮਸਲੇ ਤੇ ਕੀਤੀਆਂ ਸੀਗੇ, ਪਰ ਫਿਰ ਤੋਂ ਕਹਿਣਾ ਚਾਹੁੰਦਾ ਮੈਂ, ਜਿਹੜੇ ਦਰਸ਼ਕ ਨਵੇਂ ਜੁੜੇ ਆ, ਪਰਿਵਾਰਕ ਮੈਂਬਰ ਨਵੇਂ ਜੁੜੇ ਆ, ਕਿ ਮਾਣਯੋਗ ਐਸਐਸਪੀ ਸਾਹਿਬ ਅਤੇ SHO ਸਾਹਿਬ ਦਾ ਦਿਲੋਂ ਧੰਨਵਾਦ ਹੈ ਕਿ ਉਹਨਾਂ ਨੇ ਬੇਨਤੀ ਨੂੰ ਕਬੂਲ ਕੀਤਾ। ਤੇ ਬੜੀ ਵਾਰ ਪਹਿਲਾਂ ਵੀ ਕਿਸਾਨੀ ਅੰਦੋਲਨ ਦੌਰਾਨ ਜਿਹੜਾ ਆਪਣੀ ਕਿਸਾਨ ਯੂਨੀਅਨ ਵੱਲੋਂ ਧਰਨਾ ਦਿੱਤਾ ਗਿਆ ਸੀਗਾ, ਦੁਆਬਾ ਕਿਸਾਨ ਯੂਨੀਅਨ ਵੱਲੋਂ ਵੀ ਧਰਨਾ ਦਿੱਤਾ ਗਿਆ ਸੀ, ਦੋ ਹਜ਼ਾਰ ਇੱਕੀ ਦੀ ਗੱਲ ਹੈ ਮੇਰਾ ਖਿਆਲ। ਤਾਂ ਕਾਫੀ ਦੇਰ ਦੀ ਜੱਦੋ-ਜਹਿਦ ਚੱਲ ਰਹੀ ਸੀਗੀ ਸ਼ਹਿਰ ਵਾਸੀਆਂ ਦੀ ਵੀ, ਪੱਤਰਕਾਰਾਂ ਦੀ ਵੀ, ਖਾਸ ਕਰਕੇ ਪੀ ਬੱਤੀ ਨਵਾਂ ਸ਼ਹਿਰ ਦੀ ਟੀਮ ਦੀ, ਪਰ ਪ੍ਰਸ਼ਾਸਨ ਨੇ ਸੁਣਵਾਈ ਕੀਤੀ ਹੈ, ਇਸ ਕਰਕੇ ਅਸੀਂ ਧੰਨਵਾਦ ਕਰਦੇ ਹਾਂ। ਔਰ ਮੈਂ ਇੱਕ ਹੋਰ ਸ਼ਲਾਘਾ ਕਰਨੀ ਚਾਹੁੰਦਾ, ਜਿੱਦਾਂ ਲੰਗੜੋਆ ਆ ਜਾਂ ਹੋਰ ਕਈ ਏਰੀਆ ਜਿਹੜੇ ਸੈਂਸਿਟਿਵ ਮੰਨੇ ਜਾਂਦੇ ਸੀਗੇ, ਉਹਨਾਂ 'ਚ ਵੀ ਆਪਾਂ ਦੇਖਿਆ ਐਸਐਸਪੀ ਸਾਹਿਬ ਦੇ ਨਵਾਂ ਸ਼ਹਿਰ ਵਿੱਚ ਜੁਆਇਨ ਕਰਨ ਤੋਂ ਬਾਅਦ ਬਹੁਤ ਰਾਹਤ ਮਿਲੀ ਹੈ, ਬਹੁਤ ਫਰਕ ਦੇਖਿਆ ਗਿਆ, ਤੇ ਇਸ ਕਰਕੇ ਇਸ ਗੱਲ ਦਾ ਵੀ ਧੰਨਵਾਦ ਹੈ। ਔਰ ਰੋਜ਼ ਰੋਜ਼ਾਨਾ ਐਨਡੀਪੀਐਸ ਦੇ ਪਰਚੇ ਹੋ ਰਹੇ ਨੇ, ਤਾਂ ਨਵਾਂ ਸ਼ਹਿਰ ਦੀ ਪੁਲਿਸ ਜਿਹੜਾ ਕੰਮ ਬਿਹਤਰੀਨ ਕਰ ਰਹੀ ਹੈ, ਚੰਗਾ ਕਰ ਰਹੀ ਹੈ, ਉਹਦੀ ਸਿਫਤ ਬਣਦੀ ਹੈ, ਉਹਦੀ ਕਦਰ ਬਣਦੀ ਹੈ। ਉਹ ਇੱਕ ਵਾਰੀ ਫਿਰ ਤੋਂ ਤਸਵੀਰਾਂ ਦਿਖਾ ਦੋ ਰਕੇਸ਼ ਸਾਹਿਬ ਵੀ, ਜਿਹੜੀ ਗੱਲ ਮੈਂ ਪਹਿਲਾਂ ਕਰਦਾ ਸੀਗਾ ਕਿ ਫੀਮ ਰੰਗੀ ਕਾਲੀ ਫਿਲਮ ਨਾ ਲਾਓ ਤਾਂ ਚੰਗੀ ਗੱਲ ਹੈ। ਕਈ ਕਾਰਾਂ ਵਾਲੇ ਗੱਡੀ ਦੇ ਉੱਤੇ ਫਿਲਮ ਲਾ ਲੈਂਦੇ ਆ, ਉਹ ਫਿਲਮ ਲਵਾਈ ਜਾ ਰਹੀ ਹੈ, ਨੰਬਰ ਨੰਬਰ ਨਾ ਆਵੇ ਗੱਡੀ ਦਾ, ਇੱਧਰ ਕਰ ਲਓ, ਕਿਸ ਦੀ ਪ੍ਰਾਈਵੇਸੀ ਲੀਕ ਨਹੀਂ ਕਰਨੀ, ਪਰ ਉਹ ਫਿਲਮ ਫੀਮ ਰੰਗੀ ਫਿਲਮ ਲਵਾਈ ਜਾ ਰਹੀ ਹੈ, ਕਾਲੇ ਰੰਗੀ ਫੀਮ ਲਾ ਕਾਲੇ ਰੰਗੀ ਫਿਲਮ ਲਾ ਲੈਂਦੇ ਆ, ਜਿਹਦੇ ਕਰਕੇ ਫਿਰ ਕਾਰਵਾਈ ਜਿਹੜੀ ਆ ਭੁਗਤਣੀ ਪੈਂਦੀ ਆ। ਤੇ ਪ੍ਰਸ਼ਾਸਨ ਨੂੰ ਜਿਹੜੀ ਕੋਈ ਗੱਡੀ ਸ਼ੱਕੀ ਮਿਲਦੀ ਹੈ ਜਾਂ ਗੱਡੀ ਸ਼ੱਕੀ ਨਜ਼ਰ ਆਉਂਦੀ ਹੈ ਤਾਂ ਉਹ ਉਹਨਾਂ ਤੇ ਕਾਰਵਾਈ ਹੁੰਦੀ ਹੈ। ਤਾਂ ਗੱਡੀ ਜਿਹੜੀ ਹੈ ਇੱਥੇ ਫਿਲਮ ਲੱਗੀ ਹੋਈ ਸੀ ਕਾਲੇ ਰੰਗੀ, ਜਿਹੜੀ ਮੌਕੇ ਤੇ ਲਵਾਈ ਗਈ ਹੈ। ਤਸਵੀਰਾਂ ਤੁਸੀਂ ਨਵਾਂ ਸ਼ਹਿਰ ਸਿਟੀ ਥਾਣੇ ਦੇ ਬਿਲਕੁਲ ਬਾਹਰ ਤੋਂ ਦੇਖ ਪਾ ਰਹੇ ਹੋ। ਔਰ ਸਵਾਦ ਵਾਲੀ ਗੱਲ ਹੈ, ਤਾਰੀਫ ਵਾਲੀ ਗੱਲ ਹੈ, ਹਾਲਾਂਕਿ ਆਮ ਆਦਮੀ ਪਾਰਟੀ ਦੇ ਹੋਂਦ 'ਚ ਸਰਕਾਰ ਬਣਾਉਣ ਤੋਂ ਪਹਿਲਾਂ ਜਦੋਂ ਕਾਂਗਰਸ ਦੀ ਸਰਕਾਰ ਸੀ, ਬੜੀ ਵਾਰ ਇਹ ਇਸ਼ੂ ਉੱਠਿਆ, ਪਰ ਅੱਜ ਸਰਕਾਰ ਬਣਨ ਤੋਂ ਤਕਰੀਬਨ ਤਿੰਨ ਸਾਲ ਬਾਅਦ ਜਿਹੜੀ ਨਵਾਂ ਸ਼ਹਿਰ ਵਿੱਚ ਇਹ ਕਾਰਵਾਈ ਹੋਈ ਹੈ ਔਰ ਪੁਲਿਸ ਪ੍ਰਸ਼ਾਸਨ ਦੀ ਸ਼ਲਾਘਾ ਹੈ।
ਕਿਉਂਕਿ tipper ਜਿਹੜੇ ਆ ਇਹ ਡਾਰਾਂ ਦੀਆਂ ਡਾਰਾਂ ਬਣ ਕੇ ਪੂਰੀ ਸਪੀਡ ਨਾਲ ਜਦੋਂ ਸ਼ਹਿਰ 'ਚ ਦਾਖਲ ਹੁੰਦੇ ਆ ਤਾਂ ਲੋਕਾਂ ਦੇ ਦਿਲਾਂ 'ਚ ਇੱਕ ਧੁੜਕੂ ਹੋ ਜਾਂਦਾ, ਦਿਲ ਤੇਜ਼ੀ ਨਾਲ ਧੜਕਣ ਲੱਗ ਪੈਂਦਾ ਕਿ ਯਾਰ ਮੇਨ ਸੜਕ ਤੇ ਚੜ੍ਹਨਾ ਕਿਵੇਂ, ਸਾਈਡ ਤੇ ਰਾਹ ਤਾਂ ਦਿੰਦੇ ਨਹੀਂ। ਪਰ ਹੁਣ ਜਿਹੜੀਆਂ ਅਸੀਂ ਇਹ ਤਸਵੀਰਾਂ ਦੇਖ ਰਹੇ ਹਾਂ ਕਿ ਇਹ tipper ਕੋਈ ਜਾਮ ਨਹੀਂ ਲੱਗਾ, ਖੜੇ ਤਾਂ ਕੀਤੇ ਆ ਕਿ ਨੌ ਵਜੇ ਤੋਂ ਪਹਿਲਾਂ ਐਂਟਰੀ ਬੈਨ ਹੈ ਤੇ ਨੌ ਵਜੇ ਤੋਂ ਪਹਿਲਾਂ ਤੁਸੀਂ ਸ਼ਹਿਰ 'ਚ ਦਾਖਲ ਨਹੀਂ ਹੋ ਸਕਦੇ। ਔਰ ਉਹਨਾਂ ਨੂੰ ਇੱਕ ਤਰ੍ਹਾਂ ਦੀ ਸਿੱਖਿਆ, ਇੱਕ ਤਰ੍ਹਾਂ ਦਾ ਲੈਸਨ ਦਿੱਤਾ ਗਿਆ ਕਿ ਨੌ ਵਜੇ ਤੋਂ ਪਹਿਲਾਂ ਐਂਟਰੀ ਬੰਦ ਹੈ, ਤੁਸੀਂ ਇੱਕ ਸਾਈਡ ਤੇ ਖੜ ਜਾਓ, ਜਦ ਨੌ ਵੱਜਣਗੇ ਉਦੋਂ ਹੀ tipper ਜਿਹੜਾ ਤੁਸੀਂ ਸ਼ਹਿਰ 'ਚ ਐਂਟਰ ਕਰ ਸਕਦੇ ਹੋ। ਤਸਵੀਰਾਂ ਤੁਹਾਨੂੰ ਅਸੀਂ ਨਵਾਂਸ਼ਹਿਰ ਸਿਟੀ ਥਾਣੇ ਤੇ ਬਿਲਕੁਲ ਸਾਹਮਣੇ ਤੋਂ, ਪਾਰਕਿੰਗ ਦੇ ਬਿਲਕੁਲ ਨਜ਼ਦੀਕ ਤੋਂ ਦਿਖਾ ਰਹੇ ਹਾਂ ਅਤੇ tipper ਜਿਹੜੇ ਪਿੱਛੇ ਕਈ ਦਰਜਨਾਂ ਦੀ ਤਾਦਾਦ ਵਿੱਚ ਖੜੇ ਹਨ ਔਰ ਨਿਰਵਿਘਨ ਟ੍ਰੈਫਿਕ ਵੀ ਚੱਲ ਰਿਹਾ, ਕਿਸੇ ਨੂੰ ਦਿੱਕਤ ਨਹੀਂ ਆਣ ਦਿੱਤੀ ਜਾ ਰਹੀ। ਤਾਂ ਆਹ ਗੱਡੀ ਜਿਹੜੀ ਆ, ਆ ਕਾਲੇ ਰੰਗ ਦੀ ਗੱਡੀ, ਤਾਂ ਇਹਦੇ ਉੱਤੇ ਫਿਲਮ ਚੜੀ ਹੋਈ ਸੀਗੀ ਜੋ ਲਵਾਈ ਗਈ ਹੈ ਔਰ ਹੁਣ ਡਾਕੂਮੈਂਟਸ ਚੈੱਕ ਕੀਤੇ ਜਾ ਰਹੇ ਆ। ਤਾਂ ਕਈ ਵੇਲੇ ਨੌਜਵਾਨੀ ਜਵਾਨੀ ਦੇ ਜੋਸ਼ ਵਿੱਚ ਨੌਜਵਾਨ ਅਣਗਹਿਲੀ ਕਰ ਲੈਂਦੇ ਆ, ਤਾਂ ਮੇਰੇ ਛੋਟੇ ਭਰਾਵਾਂ ਨੂੰ, ਭੈਣਾਂ ਨੂੰ ਬੇਨਤੀ ਹੈ ਕਿ ਅਣਗਹਿਲੀ ਨਹੀਂ ਕਰਨੀ, ਲਾਪਰਵਾਹੀ ਨਹੀਂ ਕਰਨੀ ਅਤੇ ਗੱਡੀਆਂ ਉੱਤੇ ਕਾਲੀ ਫਿਲਮ ਨਹੀਂ ਚੜਾਉਣੀ ਹੈ।
ਆਪਾਂ ਨਾਕੇ ਟਾਈਮ ਤੋਂ ਬਾਅਦ ਕਰਦੇ ਹਾਂ ਚੈਕਿੰਗ।
ਨਹੀਂ, ਨਾਕਾ ਟਾਈਮ ਚਾਹੀਦਾ, ਲੇਕਿਨ ਹੁਣ ਜਿਹੜੀ ਪਬਲਿਕ ਪਰੇਸ਼ਾਨ ਆ, ਉਹਦੇ ਲਈ ਆਪਾਂ ਕਿਆ ਕਰਾਂਗੇ?
ਆ ਜਾਓ,
ਜਾਂ ਤਾਂ ਤੁਸੀਂ ਇਹਨੂੰ ਹੁਣ ਕਢਾਓ ਤੇ ਉੱਥੇ ਰਾਹੋਂ ਆਪਣੀ ਰੋਕੋ। ਗਲਤੀ ਪੁਲਿਸ ਮੁਲਾਜ਼ਮਾਂ ਦੀ, ਲੇਕਿਨ ਪਬਲਿਕ ਹਰਾਸ ਹੋ ਰਹੀ ਹੈ। ਰਾਹੋਂ ਰੋਡ ਤੱਕ ਜਿਹੜਾ ਟ੍ਰੈਫਿਕ ਰੋਕੋ
ਚਲੋ ਆਪਾਂ ਆਪਣੇ ਐਂਗਲ ਤੇ ਗੱਲ ਕਰਾਂਗੇ।
ਨਿਕਲ ਦਿਓ ਤੁਸੀਂ ਅੱਗੇ ਪੁਲਿਸ
ਤਸਵੀਰ ਦਿਖਾ ਦਿਓ ਤੁਸੀਂ।
ਪਬਲਿਕ ਪਰੇਸ਼ਾਨ ਪਬਲਿਕ ਪਰੇਸ਼ਾਨ ਹੋ ਰਹੀ। ਮੈਂ ਤੁਹਾਡੀ ਡਿਊਟੀ ਤੇ ਕਹਿ ਰਿਹਾ ਮੈਂ ਪਬਲਿਕ।
ਹਾਲਾਂਕਿ ਸਾਡਾ ਤਰਕ ਕੁਝ ਹੋਰ ਹੈ, ਅਸੀਂ ਇਹ ਤਰਕ ਦੇਵਾਂਗੇ ਕਿ ਜਿਹੜੀ ਪਬਲਿਕ ਹੈ, ਆਮ ਮੋਟਰਸਾਈਕਲ ਸਵਾਰ, ਸਕੂਟਰ ਸਵਾਰ ਜਦੋਂ ਦਾਖਲ ਹੁੰਦੇ ਆ, ਜਦੋਂ ਸੜਕ ਤੇ ਚੜ੍ਹਦੇ ਆ, ਉਹਨਾਂ ਨੂੰ ਥੋੜੀ ਦਿੱਕਤ ਮਹਿਸੂਸ ਹੁੰਦੀ ਹੈ। ਆਮ ਸ਼ਹਿਰ ਵਾਸੀ ਇਹੀ ਚਾਹੁੰਦਾ ਕਿ ਨੌ ਵਜੇ ਤੋਂ ਪਹਿਲਾਂ ਜਿਹੜੇ tipper ਚਾਲਕ ਨੇ ਉਹ ਸ਼ਹਿਰ ਵਿੱਚ ਦਾਖਲ ਨਾ ਹੋਣ। ਤੇ ਇਹ ਤਸਵੀਰਾਂ, ਕੋਈ ਗੱਲ ਨਹੀਂ, ਉਹ ਉਹਨਾਂ ਦਾ ਐਂਗਲ ਹੈ, ਉਹ ਉਹਨਾਂ ਦਾ ਐਂਗਲ ਹੈ, let him do his work, ਆਪਾਂ ਆਪਣਾ ਵਰਕ ਕਰਾਂਗੇ।
ਉਹ ਸਰ, ਮੈਂ ਇੱਥੇ ਬਿਲਡਿੰਗ ਇੰਸ਼ੋਰੈਂਸ ਤਾਂ ਕੋਈ ਗੱਲ ਹੀ ਨਹੀਂ। ਜਰਨਲ ਜੀਆਂ ਦੀ ਦਸ ਟਰੱਕ ਜੇ ਤੁਸੀਂ ਲੰਘਾ ਦਿਓ, ਰਾਹੋਂ ਰੋਕ ਦਿਓ ਟਰੱਕ, ਸਾਰਾ ਕੁਝ ਸਮੂਥਲੀ ਚੱਲੇਗਾ।
ਤੁਸੀਂ ਮੈਨੂੰ ਇਹ ਚੈਕਿੰਗ ਤਾਂ ਕਰ ਲੈਂਦੇ ਤੁਸੀਂ ਉਹਦੇ ਉਹਦੇ ਬਾਰੇ ਮੈਨੂੰ ਸੈਪਰੇਟ ਬਾਈਟ ਦੇ ਦਿਓ।
ਉਹ ਸਰ ਚੈੱਕ ਆਪਾਂ ਕੋਈ ਤੁਹਾਡੇ ਮੈਂ ਵਾਈਟ ਲੈਣ ਲਈ ਸਰ ਸਪੈਸ਼ਲੀ ਮੈਂ ਪਬਲਿਕ ਉੱਤੇ
ਇਹ ਤਸਵੀਰਾਂ ਤੁਹਾਨੂੰ ਬਿਲਕੁਲ ਸਿਟੀ ਥਾਣੇ ਦੇ ਬਾਹਰ ਤੋਂ ਦਿਖਾ ਰਹੇ ਹਾਂ ਔਰ ਇੱਕ ਤਰੀਕੇ ਦੀ ਸਖਤ ਹਦਾਇਤ ਹੈ, ਸਖਤ ਹਦਾਇਤ ਹੈ।
ਮੈਂ ਮੈਂ ਸਰ ਛੋਟੀ ਜੀ ਗੱਲ ਕਰ ਰਿਹਾ, ਉਹਦੇ ਕਰਕੇ ਕਰ
ਮੇਰੀ ਗੱਲ, ਉਹਦੇ ਕਰਕੇ ਜਿਹੜੀ ਇਹ ਹੈਗੀ ਆ ਇਹ।
ਤਸਵੀਰਾਂ ਤੁਸੀਂ ਬਿਲਕੁਲ ਜਿਹੜਾ ਸਿਟੀ ਥਾਣੇ ਦੇ ਫਰੰਟ ਤੋਂ ਦੇਖ ਪਾ ਰਹੇ ਹੋ। ਔਰ ਇਹ ਜਦੋਂ ਸਖਤ ਕਾਰਵਾਈ ਕੀਤੀ ਜਾਂਦੀ ਹੈ, ਜਦੋਂ ਹਦਾਇਤ ਦਿੱਤੀ ਜਾਂਦੀ ਹੈ, ਤਾਂ ਥੋੜਾ ਬਹੁਤਾ ਤਾਂ ਜਾਮ ਲੱਗਦਾ ਹੀ ਹੈ। ਔਰ ਜਦੋਂ ਜਾਮ ਲੱਗਦਾ ਹੈ, ਪਰ ਉਹਦਾ ਜੇ ਰਿਜ਼ਲਟ ਆਉਣ ਵਾਲੇ ਦਿਨਾਂ ਵਿੱਚ ਚੰਗਾ ਨਿਕਲ ਕੇ ਆਵੇ ਤਾਂ ਸਹਿਯੋਗੀ ਹੋਣਾ ਚਾਹੀਦਾ ਹੈ।
ਚੱਲ ਜਾਊਗਾ, ਕੋਈ ਉਹਨਾਂ ਤੇ ਐਕਸ਼ਨ ਲੈ ਲਓ ਜਾਂ ਜਿਹੜੇ ਪੁਲਿਸ
ਔਰ
ਨੌ ਵਜੇ ਤੋਂ ਨੌ ਵਜੇ ਤੋਂ ਬਾਅਦ ਇਹ ਸਾਰੇ ਜਿਹੜੇ ਟਰੱਕ ਹੈਗੇ ਆ, ਐਜ਼ ਪਰ ਰੂਲ ਜੋ ਹੈ।
ਮੁਲਾਜ਼ਮਾਂ ਨੇ। ਸਰ, ਮੇਰੇ ਮੇਰੇ ਤਾਂ ਇਹ ਹੈ ਕਿ ਦਸ ਵਜੇ ਤੱਕ ਖੜੇ ਕਰੋ, ਬਾਰਾਂ ਵਜੇ ਤੱਕ ਇਹ ਥੋੜੀ ਗੱਲ ਹੈ ਰੁਕ ਗਈ।
ਨਹੀਂ ਨਹੀਂ ਜੀ, ਜੋ ਐ
ਤਾਂ ਜਾਮ ਜਿਹੜਾ ਲੱਗਾ ਤੁਸੀਂ ਦੇਖ ਪਾ ਰਹੇ ਹੋ। ਔਰ ਨਵਾਂਸ਼ਹਿਰ ਸਿਟੀ ਪੁਲਿਸ ਦੀ ਜਿਹੜੀ ਟੀਮ ਹੈ, ਤੁਸੀਂ ਬਕਾਇਦਾ ਦੇਖ ਪਾ ਰਹੇ ਹੋ ਕਿ ਫੁੱਲ ਤੈਨਾਤ ਹੈ, ਮੁਸਤੈਦੀ ਪੂਰੀ ਹੈ। ਔਰ ਬੇਸ਼ੱਕ ਰਾਤ ਦਾ ਸਮਾਂ ਹੈ, ਠੰਡ ਦਾ ਵੇਲਾ, ਪਰ ਫਿਰ ਵੀ ਮੁਸਤੈਦੀ ਪੂਰੀ ਹੈ। ਇੱਕ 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 ਸਰ ਸਵਾਲ
ਤੁਸੀਂ ਇਕੱਲੇ ਨਹੀਂ ਪੱਤਰਕਾਰ, ਹੋਰ ਵੀ ਪੱਤਰਕਾਰ ਹੋਣਗੇ,
ਉਹਨਾਂ ਦਾ ਹੋ ਸਕਦਾ ਹੋਰ ਕੁਐਸਚਨ
ਇੱਕ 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 ਇੱਕ
ਠੀਕ ਹੈ ਨਾ ਜੀ?
ਹੋਏ, ਮੇਰਾ ਆਪਣਾ ਹੋਵੇ।
ਸੋ ਮੈਨੂੰ ਰਿਪਲਾਈ ਤਾਂ ਕਰ ਲੈਣ ਦਿਓ ਕੁਐਸਚਨ, ਮੈਂ ਤੁਹਾਨੂੰ ਰਿਪਲਾਈ ਕਰਤਾ।
ਚਲੋ, ਕੁਐਸਚਨ ਦਾ ਆਨਸਰ ਹੀ ਨਹੀਂ ਆ ਰਿਹਾ ਕੋਈ।
ਤੁਸੀਂ ਦੌਰਾਨੇ ਚੈਕਿੰਗ ਤੁਸੀਂ ਦੌਰਾਨੇ ਚੈਕਿੰਗ ਦੀ ਡਿਊਟੀ ਤੁਸੀਂ ਮੈਨੂੰ ਪਰਫਾਰਮ ਨਹੀਂ ਕਰਨ ਦੇ ਰਹੇ, ਠੀਕ ਹੈ ਨਾ?
ਚਲੋ
ਮੈਂ
ਤੁਸੀਂ ਸਵਾਲ ਤੇ ਸਵਾਲ ਕਰੀ ਜਾ ਰਹੇ ਹੋ। ਮੈਂ ਆਪਣੀ ਚੈਕਿੰਗ, ਕੀ ਪਤਾ ਕੋਈ ਮੈਂ ਸ਼ੱਕੀ ਬੰਦਾ ਇੱਥੇ ਰੋਕਣਾ ਹੋਵੇ, ਮੇਰੇ ਕੋਲੇ ਕੋਈ ਇਨਪੁਟ ਹੋਵੇ।
ਤੇ
ਤੁਸੀਂ ਸਵਾਲ ਸਵਾਲ ਬਾਰ-ਬਾਰ ਮੈਨੂੰ ਕਰੀ ਜਾ ਰਹੇ ਹੋ,
ਸਰ ਮੈਂ
ਇੱਕ ਸਰ ਮੈਂ
ਠੀਕ ਹੈ ਨਾ?
ਸਾਰੀਆਂ ਗੱਲਾਂ ਨੇ, ਮੈਂ ਤਾਂ ਕਹਿੰਦਾ ਇਹ ਦੱਸ
ਆਪਣੇ ਤਰਕ ਤੇ ਇੱਕ ਸਵਾਲ ਲੈਣਾ ਚਾਹੁੰਦਾ ਜੀ।
ਹਾਂਜੀ, ਉਹ ਤੋਂ ਆਓ ਯਾਰ ਗੱਡੀਆਂ।
ਪਿੱਛੇ ਆਪਾਂ ਜਿਵੇਂ ਦੇਖ ਕੇ ਆਏ, ਕਿਉਂਕਿ ਮੇਰਾ ਮੇਰਾ ਤਰਕ ਅਲੱਗ ਹੋ ਸਕਦਾ, ਪਿੱਛੇ ਆਪਾਂ ਦੇਖ ਪਾ ਰਹੇ ਹਾਂ ਨਿਰਵਿਘਨ ਟ੍ਰੈਫਿਕ ਚੱਲ ਰਿਹਾ, ਟ੍ਰੈਫਿਕ ਦੇ ਦੇਖ,
ਹਾਂਜੀ, ਨਿਰਵਿਘਨ ਟ੍ਰੈਫਿਕ ਚੱਲ ਰਿਹਾ ਜੀ। ਆ ਦੇਖੋ ਛੋਟੀਆਂ ਗੱਡੀਆਂ ਇੱਧਰ ਵੀ ਕਰੋ ਨਾ ਤੁਸੀਂ, ਆ ਦੇਖੋ ਛੋਟੀਆਂ ਗੱਡੀਆਂ ਸਾਰੀਆਂ ਚੱਲ ਰਹੀਆਂ ਜੀ। ਇਹਨਾਂ ਤੇ ਕਾਈਂਡ
ਪਰ ਸਰ
ਸਰ, ਇਧਰੋਂ ਕੋਈ ਆ ਰਹੀ ਹੈ, ਤੁਸੀਂ ਇਹ ਦੇਖੋ।
ਕਾਈਂਡਲੀ ਕਾਈਂਡਲੀ ਕੈਮਰਾ ਘੁਮਾਓ ਜੀ,
ਚੱਲੀਏ ਆਪਾਂ ਜੀ ਉੱਥੇ ਪਿੱਛੇ,
ਤੇ
ਕਾਈਂਡਲੀ ਕੈਮਰਾ ਘੁਮਾਓ
ਆਪਾਂ ਉੱਥੇ ਚੱਲ ਪੈਂਦੇ।
ਤੇ ਜਿਹੜੇ ਸਰ ਕਾਲੀ ਫਿਲਮ ਕਾਲੀ ਕਿਉਂ ਕਿਉਂਕਿ ਹਰ ਬੰਦੇ ਦਾ ਆਪਣਾ ਆਪਣਾ ਤਰਕ ਹੈ, ਸਾਡਾ ਆਪਣਾ ਤਰਕ ਹੈ।
ਮੈਂ ਮੈਂ ਇਹ ਕਹਿ ਰਿਹਾ ਸਰ, ਇਸ ਲਾਈਨ ਤੋਂ ਕਿੰਨੀ ਦੇਰ
ਔਰ ਅਸੀਂ ਕਈ ਦਿਨਾਂ ਤੋਂ ਆਵਾਜ਼ ਬੁਲੰਦ ਵੀ ਕਰ ਰਹੇ ਸੀਗੇ, ਆਪਣਾ ਆਪਣਾ ਤਰਕ ਹੈ ਹਰ ਬੰਦੇ ਦਾ। ਜਦੋਂ tipper ਨੌ ਵਜੇ ਤੋਂ ਬਾਅਦ ਐਂਟਰ ਕਰਨਗੇ ਆਉਣ ਵਾਲੇ ਦਿਨਾਂ ਵਿੱਚ ਤਾਂ ਸਹੂਲਤ ਹੋਵੇਗੀ ਕਿ ਨਹੀਂ ਹੋਵੇਗੀ? ਅੰਕਲ ਜੀ, ਜਿਵੇਂ ਸੈਰ ਤੇ ਆਉਂਦੇ ਹੋ ਤੁਸੀਂ, ਸੰਗ ਗਏ ਸੰਗ ਗਏ, ਜਿਵੇਂ ਸੈਰ ਤੇ ਆਉਂਦੇ ਨੇ ਲੋਕ, ਤਾਂ ਆਉਣ ਵਾਲੇ ਦਿਨਾਂ ਵਿੱਚ ਸਹੂਲਤ ਹੋਵੇਗੀ। ਤਾਂ ਜਿਹੜਾ ਅੱਛਾ ਉਪਰਾਲਾ, ਚੰਗਾ ਉਪਰਾਲਾ ਕੀਤਾ ਗਿਆ, ਅਸੀਂ ਤਾਂ ਗੱਲ ਕਰ ਰਹੇ ਸੀ ਕਿ ਸਵਾਦ ਆ ਗਿਆ ਕਿ ਆਉਣ ਵਾਲੇ ਦਿਨਾਂ ਵਿੱਚ ਨੌ ਵਜੇ ਤੋਂ ਬਾਅਦ ਐਂਟਰੀ ਕਰਨਗੇ ਤਾਂ ਸ਼ਹਿਰ ਵਾਸੀ ਨੂੰ ਸਹੂਲਤ ਹੋਵੇਗੀ।
ਜੀ। ਚਲੋ, ਪਬਲਿਕ ਸੇਫਟੀ ਜੀ ਸਾਡੀ ਪ੍ਰਾਇੋਰਟੀ ਹੈ ਤੇ ਪਬਲਿਕ ਸੇਫਟੀ ਇਨਸ਼ੋਰ ਕਰਨ ਵਾਸਤੇ ਸਿਟੀ ਨਵਾਂਸ਼ਹਿਰ ਦੇ ਵਿੱਚ ਆਪਾਂ ਜਿਹੜੀ ਇੱਕ ਮੇਜਰ ਹੈਗਾ ਇਹਨੂੰ ਇੰਪਲੀਮੈਂਟ ਆਪਾਂ ਕਰਵਾ ਰਹੇ ਹਾਂ।
ਜੀ ਜੀ
ਨੌ ਵਜੇ ਤੱਕ ਆਪਾਂ ਵੱਡੀ ਗੱਡੀ ਨੂੰ ਪ੍ਰੋਪਰ ਆਪਾਂ ਕਨਵੇ ਕੀਤਾ ਹੋਇਆ ਕਿ ਵੀ ਜੋ ਰਾਹੋਂ ਤੋਂ ਹਾਈਵੇ ਵਾਇਆ ਹਾਈਵੇ ਜਿਹੜਾ ਆਪਣੇ ਗੜ੍ਹਸ਼ੰਕਰ ਰੋਡ ਨਿਕਲਦਾ ਹੈਗਾ, ਵੀ ਉੱਥੋਂ ਇਹ ਰੋਡ ਯੂਜ਼ ਕਰਨ ਤਾਂ ਕਿ ਸ਼ਹਿਰ ਦੇ ਵਿੱਚ ਵੱਡੀ ਗੱਡੀ ਜਿਹਦਾ ਤੇਜ਼ ਚੱਲਦੀ ਹੈ ਜਾਂ ਰੈਸ਼ ਡਰਾਈਵਿੰਗ ਕੋਈ ਹੁੰਦੀ ਹੈ, ਵੀ ਕਿਸੇ ਵੀ ਸਥਿਤੀ ਦੇ ਵਿੱਚ ਕੋਈ ਐਕਸੀਡੈਂਟ ਇਸ਼ੂ ਨਾ ਹੋ ਸਕੇ।
ਜੀ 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 ਜੀ
ਉਸ ਵਾਸਤੇ ਆਪਾਂ ਇਹ ਜਿਹੜਾ ਹੈਗਾ ਇੰਪਲੀਮੈਂਟ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ।
ਸ਼ੱਕੀ ਗੱਡੀਆਂ ਨੂੰ ਵੀ ਰੋਕਿਆ ਜਾ ਰਿਹਾ।
ਸ਼ੱਕੀ ਗੱਡੀਆਂ ਰੋਕਿਆ ਜਾ ਰਿਹਾ ਜੀ, ਟ੍ਰੈਫਿਕ ਦੀ ਕੋਈ ਦਿੱਕਤ ਨਹੀਂ ਹੈਗੀ, ਪ੍ਰੋਪਰ ਟ੍ਰੈਫਿਕ ਆਪਣੇ ਜਿਹੜਾ ਹੈਗਾ ਆ ਉਹ ਪਾਸ ਹੋ ਰਿਹਾ।
ਹੂੰ ਜੀ, ਦੇਖ ਪਾ ਰਹੇ ਹਾਂ। ਹੂੰ ਜੀ
ਤੇ ਐਜ਼ ਪਰ ਜੋ ਸਾਨੂੰ ਸੀਨੀਅਰ ਆਫੀਸਰਸ ਦੀ ਗਾਈਡਲਾਈਨਸ ਹੈਗੀਆਂ ਨੇ ਵੀ ਸ਼ਹਿਰ ਦੇ ਵਿੱਚ ਕੋਈ ਸੇਫਟੀ, ਪਬਲਿਕ ਸੇਫਟੀ ਨੂੰ ਲੈ ਕੇ ਕੋਈ ਐਕਸੀਡੈਂਟ ਮੈਕੈਨਿਜ਼ਮ ਆਪਣੇ ਵੀ ਨਾ ਹੋਵੇ, ਕਿਸੇ ਦੀ ਜਾਨ ਮਾਲ ਦਾ ਨੁਕਸਾਨ ਨਾ ਹੋਵੇ, ਤਾਂ ਅਕੋਰਡਿੰਗਲੀ ਆਪਾਂ ਐਜ਼ ਪਰ ਡਿਸਪਲਿਨ ਆਪਾਂ ਇਸ ਚੀਜ਼ ਨੂੰ ਪਰਫਾਰਮ ਕਰ ਰਹੇ ਹਾਂ।
ਜੀ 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 ਸਰ, ਇੱਕ ਅਵੇਅਰਨੈਸ ਮੈਂ ਜ਼ਰੂਰ ਚਾਹੁੰਦਾ ਕਿ ਤੁਸੀਂ ਲੋਕਾਂ ਤੱਕ ਪਹੁੰਚਾਓ, ਜਿਹੜੇ ਨਿੱਕੇ ਭੈਣ ਭਰਾ ਕੇ ਵੇਲੇ ਗਲਤੀ ਕਰ ਲੈਂਦੇ ਆ, ਗੱਡੀ ਉੱਤੇ ਕਾਲੀਆਂ ਫਿਲਮਾਂ ਲਾ ਲੈਂਦੇ ਆ ਤਾਂ।
ਹਾਂਜੀ, ਕਾਲੀ ਫਿਲਮ, ਹਾਂਜੀ ਜੀ, ਗੱਡੀ ਜਿਹੜੀ ਵੀ ਫਿਲਮ ਕਾਲੀ ਗੱਡੀ, ਕਾਲੀ ਫਿਲਮ ਵਾਲੀ ਗੱਡੀ ਆਪਾਂ ਇੱਥੇ ਨਾਕੇ ਤੇ ਸਾਨੂੰ ਕੋਈ ਆ ਰਹੀ ਹੈ, ਅਸੀਂ ਪ੍ਰੋਪਰ ਚਲਾਨਿੰਗ ਕਰ ਰਹੇ ਹਾਂ।
ਜੀ ਨਜ਼ਰ ਜੀ
ਪਲੱਸ ਜਿਹੜੀ ਫਿਲਮਸ ਹੈਗੀਆਂ ਉਹਨਾਂ ਨੂੰ ਅਸੀਂ ਰਿਕੁਐਸਟ ਕਰ ਰਹੇ ਵੀ ਤੁਸੀਂ ਇਹਨੂੰ ਰਿਮੂਵ ਕਰ ਦਿਓ ਤਾਂ ਕਿ ਜੋ ਪੁਲਿਸ ਦੀ ਡਿਊਟੀ ਪਰਫਾਰਮ ਅਸੀਂ ਕਰ ਰਹੇ ਹਾਂ ਤੇ ਉਹਦੇ 'ਚ ਵੀ ਸੌਖ ਹੋ ਸਕੇ।
ਜੀ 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 ਸਰ, ਮੈਂ ਪਬਲਿਕ ਨੂੰ ਦੱਸ ਦਿੱਤਾ, ਪਰਿਵਾਰਕ ਮੈਂਬਰਾਂ ਨੂੰ ਦੱਸ ਦਿੱਤਾ ਕਿ ਜਿਹੜੇ ਵੱਡੀ ਗੱਡੀ ਵਾਲੇ ਆ, ਇਹਨਾਂ ਨੂੰ ਨੌਂ ਵਜੇ ਤੱਕ ਇੱਥੇ ਰੋਕਿਆ ਗਿਆ ਤਾਂ ਜੋ ਜਿਹੜੀ ਹਦਾਇਤ ਆ ਇਹਨਾਂ ਤੱਕ ਪਹੁੰਚ ਜਾਵੇ, ਭੁੱਲਣ ਨਾ ਇਹ।
ਹਾਂਜੀ ਹਾਂਜੀ, ਬਿਲਕੁਲ ਜੀ, ਬਿਲਕੁਲ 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 ਜੀ। ਇਹਨਾਂ ਨੂੰ ਬਕਾਇਦਾ ਪਹਿਲੀ ਵਾਰ ਨਹੀਂ ਜੀ, ਤਿੰਨ ਚਾਰ ਦਿਨ ਪਹਿਲਾਂ ਜਦੋਂ ਵੀ ਸਾਡਾ ਨਾਕਾ ਲੱਗਦਾ ਆਪਾਂ ਅਕੋਰਡਿੰਗਲੀ ਇਹਨਾਂ ਨੂੰ ਹਦਾਇਤ ਕਰਦੇ ਹਾਂ ਕਿ ਸਿਟੀ ਦੇ ਵਿੱਚ ਜਿਹੜੀ ਵੀ ਆਪਣੇ ਜਿਹੜੇ ਵੀ ਵੱਡੀ ਗੱਡੀ ਲੰਘਣੀ ਹੈ ਉਹ ਨੌ ਵਜੇ ਤੋਂ ਬਾਅਦ ਉਹਦੀ ਟਾਈਮਿੰਗ ਹੈਗੀ ਹੈ।
ਜੀ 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 ਜੀ
ਅਦਰਵਾਈਜ਼ ਇਹਨਾਂ ਕੋਲੇ ਬੈਸਟ ਆਪਸ਼ਨ ਹੈਗੀ ਹੈ ਜਿਹੜਾ ਹਾਈਵੇ ਯੂਜ਼ ਕਰਕੇ ਇਹ ਵਾਇਆ ਗੜ੍ਹਸ਼ੰਕਰ ਜਾ ਸਕਦਾ।
ਇੱਕ ਸਰ ਪ੍ਰੋਬਲਮ ਹੋ ਸਕਦੀ ਕਿ ਜਿਹੜਾ ਰੇਲਵੇ ਰੋਡ ਤੋਂ ਜਿਹਨੇ ਸ਼ਹਿਰ ਨੂੰ ਐਂਟਰ ਕਰਨਾ, ਹੋ ਸਕਦਾ ਉਹਦੇ ਵਿੱਚ ਵਿਚਾਲੇ ਕੋਈ tipper ਖੜਾ ਹੋਵੇ, ਜੇ ਉਧਰ ਵੀ ਮਤਲਬ ਪੈਟਰੋਲਿੰਗ ਹੋ ਜਾਵੇ ਜਾਂ ਤੁਹਾਡੀ।
ਉੱਥੇ ਅਸੀਂ ਡਿਪਲੋਇਮੈਂਟ ਕਰ ਦਾਂਗੇ ਜੀ, ਕੋਈ ਗੱਲ ਨਹੀਂ।
ਜੀ ਜੀ
ਟ੍ਰੈਫਿਕ ਦੀ ਕੋਈ ਵੀ ਸਮੱਸਿਆ ਨਹੀਂ, ਪ੍ਰੋਪਰ ਕਲੀਅਰ ਕੱਟ ਟ੍ਰੈਫਿਕ ਚੱਲ ਰਿਹਾ, ਕੋਈ ਉਹਦੀ ਸਮੱਸਿਆ ਨਹੀਂ ਹੈਗੀ।
ਜੀ ਜੀ ਜੀ
ਜੇ ਕੋਈ ਹੋਰ ਸੁਜੈਸ਼ਨਸ ਵੀ ਹੈਗੇ ਆ, we are we are open to all the suggestions.
ਜੀ ਮਤਲਬ ਇਹ ਸੁਜੈਸ਼ਨ ਸੀ ਜੀ।
ਕੋਈ ਸੁਜੈਸ਼ਨਸ ਵੀ ਜੇ ਆਪਾਂ ਨੂੰ ਮਿਲਦੇ ਹੈਗੇ, ਅਸੀਂ ਉਹਦੀ ਆਪਣੇ ਇੰਪਲੀਮੈਂਟੇਸ਼ਨ ਦੇਖ ਕੇ ਉਹਨੂੰ ਲਾਗੂ ਜ਼ਰੂਰ ਕਰਾਂਗੇ।
ਬਹੁਤ ਸ਼ੁਕਰੀਆ ਸਰ।
ਠੀਕ
ਪਰ ਅਸੀਂ ਤਾਂ ਇਹੀ ਕਹਾਂਗੇ ਕਿ ਸਵਾਦ ਵਾਲੀ ਗੱਲ ਹੈ, ਜੇ ਆਉਣ ਵਾਲੇ ਦਿਨਾਂ ਵਿੱਚ ਇਹ ਚੀਜ਼ ਇੰਪਲੀਮੈਂਟ ਹੋ ਜਾਵੇ, ਸ਼ਹਿਰ ਵਾਸੀ ਨੂੰ ਸਹੂਲਤ ਹੋ ਜਾਏਗੀ।
ਨਹੀਂ, ਚਲੋ ਜੀ, ਇਹ ਕੋਸ਼ਿਸ਼ ਕਰ ਰਹੇ ਕੋਸ਼ਿਸ਼ ਕਰ ਰਹੇ ਜੀ ਕਿ ਐਕਸੀਡੈਂਟ ਕਾ ਵੱਧ ਘੱਟ ਤੋਂ ਘੱਟ ਹੋਣ।
ਜੀ
ਵੱਡੀ ਗੱਡੀ ਹੈ, ਕਈ ਵਾਰੀ ਜ਼ਿਆਦਾ ਐਕਸੀਡੈਂਟ ਹੋ ਜਾਂਦਾ, ਨੁਕਸਾਨ ਹੋ ਜਾਂਦਾ।
ਜੀ ਬਹੁਤ ਬਹੁਤ ਸ਼ੁਕਰੀਆ ਸਰ। ਔਰ ਲੰਬੇ ਸਮੇਂ ਤੋਂ ਸ਼ਹਿਰ ਵਾਸੀਆਂ ਦੀ ਅਪੀਲ ਸੀਗੀ, ਜਿਸ ਨੂੰ ਸੁਣਿਆ ਗਿਆ ਔਰ ਇੰਪਲੀਮੈਂਟ ਕੀਤਾ ਜਾ ਰਿਹਾ।
ਧੰਨਵਾਦ।
ਉਮੀਦ ਕਰਦੇ ਹਾਂ ਕਿ ਜਿਹੜੇ ਵੱਡੀ ਗੱਡੀ ਵਾਲੇ ਚਾਲਕ ਨੇ, ਡਰਾਈਵਰ ਨੇ, ਇਸ ਗੱਲ ਨੂੰ ਸਮਝਣਗੇ। ਸਾਡੇ ਨਾਲ ਵੀ ਉਹਨਾਂ ਨੇ ਗੱਲਬਾਤ ਕੀਤੀ ਹੈ। ਹੁਣ ਕਈ ਗੱਡੀਆਂ ਨੂੰ ਮੇਰੇ ਸਾਹਮਣੇ ਇਸ ਤਰੀਕੇ ਵੀ ਰੋਕਿਆ ਗਿਆ। ਔਰ ਕੇਸਾ ਵੀ ਥੋੜਾ ਪੈਦਲ ਆ ਜੀ, ਕਿਉਂਕਿ ਜਿਹੜੀਆਂ ਗੱਡੀਆਂ ਦੇ ਐਕਸਟਰਾ ਲਾਈਟ ਲੱਗੀ ਹੋਈ ਸੀਗੀ, ਉਹਨਾਂ ਨੂੰ ਵੀ ਰੋਕਿਆ ਗਿਆ, ਉਹਨਾਂ ਦੀ ਲਾਈਟਾਂ ਵੀ ਰਿਮੂਵ ਕਰਵਾਈਆਂ ਗਈਆਂ। ਆਪਾਂ ਦਿਖਾ ਦਈਏ ਰਕੇਸ਼ ਸਾਹਿਬ ਵੀ, ਇੱਧਰਲੇ ਪਾਸੇ ਆ ਜਾਓ। ਆਹ ਕਾਲੀ ਫਿਲਮ ਲਵਾਈ ਗਈ ਹੈ, ਆਹ ਤੁਸੀਂ ਦੇਖ ਸਕਦੇ ਹੋ। ਲੰਘ ਜਾਓ ਜੀ, ਲੰਘ ਜਾਓ। ਆਹ ਕਾਲੀ ਫਿਲਮ, ਆਹ ਕਾਲੀ ਫਿਲਮ ਕਿਸੇ ਗੱਡੀ ਤੋਂ ਲਵਾਈ ਗਈ ਹੈ। ਤਾਂ ਬੇਨਤੀ ਹੈ ਭੈਣਾਂ ਭਰਾਵਾਂ ਨੂੰ, ਨਿੱਕਿਆਂ ਭੈਣਾਂ ਭਰਾਵਾਂ ਨੂੰ ਕਿ ਗੱਡੀਆਂ ਉੱਤੇ ਕਾਲੇ ਰੰਗ ਦੀ ਫਿਲਮ ਨਾ ਲਵਾਓ। ਇਹ ਅਵੇਅਰਨੈਸ ਲਈ ਆਪਾਂ ਦੱਸ ਰਹੇ ਹਾਂ। ਔਰ ਵੱਡੀ ਗੱਡੀ ਵਾਲੇ ਜਿਹੜੇ ਆ, ਇਹਨਾਂ ਨੂੰ ਇੱਕ ਤਰੀਕੇ ਦੀ ਸਖਤ ਹਦਾਇਤ ਹੈ। ਨਾਲ ਦੀ ਨਾਲ ਜਿਹੜੇ ਮੇਰੇ ਪਿੰਡਾਂ ਤੋਂ ਕਿਸਾਨ ਵੀਰ ਹੈ, ਉਹਨਾਂ ਨੂੰ ਵੀ ਮੈਂ ਇੱਕ ਸੁਨੇਹਾ ਦੇ ਦੇਣਾ ਚਾਹੁੰਦਾ ਅਵੇਅਰਨੈਸ ਲਈ, ਕਿਉਂਕਿ ਕਈ ਆਪਾਂ ਟਰੈਕਟਰ ਦੇਖੇ ਜਿਨ੍ਹਾਂ ਦੇ ਐਕਸਟਰਾ ਲਾਈਟ ਲੱਗੀ ਹੋਈ ਸੀਗੀ, ਵੱਡੀ ਐਲ ਈ ਡੀ ਲੱਗੀ ਹੋਈ ਸੀ, ਉਹਨੂੰ ਲਵਾਇਆ ਗਿਆ, ਬੰਦ ਕਰਵਾਇਆ ਗਿਆ ਔਰ ਚਲਾਨ ਵੀ ਕੀਤਾ ਗਿਆ। ਤਾਂ ਤੁਸੀਂ ਇਸ ਚੀਜ਼ ਨੂੰ ਮਤਲਬ ਛੱਡ ਦਿਓ, ਇਸ ਚੀਜ਼ ਨੂੰ ਅਵੋਇਡ ਕਰੋ। ਟਰੈਕਟਰਾਂ ਉੱਤੇ ਵੱਡੀਆਂ ਲਾਈਟਾਂ ਨਾਲ ਹੋ ਸਕਦਾ ਕੋਈ ਮਜਬੂਰੀ ਹੋਵੇ ਕਿ ਪਿੰਡ ਵਿੱਚ ਸਟਰੀਟ ਲਾਈਟ ਨਹੀਂ ਆ, ਬਹੁਤੇ ਤਾਂ ਜ਼ਿਆਦਾ ਤੌਰ ਤੇ ਪਿੰਡਾਂ ਵਿੱਚ ਕਿੱਥੇ ਕੋਈ ਸਟਰੀਟ ਲਾਈਟ ਹੁੰਦੀ ਹੈ, ਜਲਦੀ ਹੁੰਦੀ ਹੈ, ਜੇ ਕਿਸੇ ਪਿੰਡ ਨੇ ਤਰੱਕੀ ਕੀਤੀ ਉੱਥੇ ਹੀ ਹੁੰਦੀ ਹੈ। ਪਰ ਤੁਹਾਨੂੰ ਦਿੱਕਤ ਆਉਂਦੀ ਹੈ, ਹੋ ਸਕਦਾ ਕਿ ਜਦੋਂ ਕਈ ਵੇਲੇ ਲਿੰਕ ਰੋਡ ਤੇ ਜਾਂਦੇ ਆ ਲਾਈਟ ਘੱਟ ਹੁੰਦੀ ਹੈ, ਤੁਸੀਂ ਆਪਣੇ ਸਹੂਲਤ ਲਈ ਲਾਈ ਹੈ, ਪਰ ਫਿਰ ਵੀ ਐਕਸਟਰਾ ਲਾਈਟ ਜਦੋਂ ਲਵਾ ਕੇ ਤੁਸੀਂ ਸ਼ਹਿਰ ਦੇ ਵਿੱਚ ਦਾਖਲ ਹੁੰਦੇ ਆ ਤਾਂ ਤੁਹਾਨੂੰ ਆਉਣ ਵਾਲੇ ਸਮੇਂ ਵਿੱਚ ਕੋਈ ਮੁਸੀਬਤ ਆ ਸਕਦੀ ਹੈ, ਤੁਹਾਡਾ ਚਲਾਨ ਕੱਟਿਆ ਜਾ ਸਕਦਾ। ਮੈਂ ਇੱਕ ਵਾਰੀ ਫਿਰ ਤੋਂ ਦੱਸ ਦੇਣਾ ਚਾਹੁੰਦਾ, ਜਿਹੜੇ ਸਾਡੇ ਪਰਿਵਾਰਕ ਜੀ ਦੁਬਾਰਾ ਤੋਂ ਜੁੜੇ ਆ, ਇੱਥੋਂ ਹੀ ਅਸੀਂ ਲਾਈਵ ਸ਼ੁਰੂ ਕੀਤਾ ਜਦੋਂ ਮੁਲਾਜ਼ਮ ਵੀਰਾਂ ਵੱਲੋਂ ਵੱਡੀ ਗੱਡੀ ਵਾਲੇ ਡਰਾਈਵਰ ਨੂੰ ਰੋਕਿਆ ਗਿਆ, ਟਰੱਕ ਨੂੰ ਰੋਕਿਆ ਗਿਆ, tipper ਨੂੰ ਰੋਕਿਆ ਗਿਆ। ਜਾਮ ਨਹੀਂ ਲੱਗਿਆ, ਇਹ ਅਸੀਂ ਗੱਲ ਕਲੀਅਰ ਕਰ ਦਈਏ, ਜਾਮ ਨਹੀਂ ਲੱਗਿਆ ਹੋਇਆ, ਇਹ ਵੱਡੀ ਗੱਡੀ ਵਾਲਿਆਂ ਨੂੰ ਰੋਕਿਆ ਗਿਆ ਔਰ ਉਹਨਾਂ ਨੂੰ ਯਾਦ ਕਰਾਈ ਗਈ ਹੈ ਹਦਾਇਤ ਜਿਹੜੀ ਹੈ, ਔਰ ਸਖਤੀ ਨਾਲ ਇੱਕ ਵਾਰੀ ਫਿਰ ਤੋਂ ਹਦਾਇਤ ਦਿੱਤੀ ਗਈ ਹੈ ਤਾਂ ਜੋ ਜਿਹੜੀ ਹਦਾਇਤ ਲਾਗੂ ਹੋ ਸਕੇ ਕਿ ਨੌ ਵਜੇ ਤੋਂ ਪਹਿਲਾਂ ਵੱਡੀ ਗੱਡੀ ਵਾਲਿਆਂ ਦੀ ਐਂਟਰੀ ਸ਼ਹਿਰ ਵਿੱਚ ਬੈਨ ਹੈ। ਹਾਲਾਂਕਿ ਟਰੱਕ ਡਰਾਈਵਰਾਂ ਵੱਲੋਂ ਇਹ ਕਿਹਾ ਗਿਆ, ਵੱਡੀ ਗੱਡੀ ਦੇ ਡਰਾਈਵਰਾਂ ਵੱਲੋਂ ਇਹ ਕਿਹਾ ਗਿਆ ਕਿ ਜੀ ਸਾਨੂੰ ਪਿੱਛਿਓਂ ਆਓ ਤੁਸੀਂ ਦੇਖੋ ਕਿ ਐਲ ਈ ਡੀ ਲਾਈਟ ਸੀਗੀ ਉਹ ਬੰਦ ਕਰਵਾਈ ਗਈ ਹੈ। ਤਾਂ ਮੇਰੀ ਇੱਕ ਵਾਰ ਫਿਰ ਤੋਂ ਬੇਨਤੀ ਹੈ ਕਿਸਾਨ ਵੀਰਾਂ ਨੂੰ, ਸਾਡੇ ਭਰਾਵਾਂ ਨੂੰ ਪਿੰਡਾਂ ਤੋਂ, ਕਿ ਤੁਸੀਂ ਸ਼ਹਿਰ ਵਿੱਚ ਆਉਂਦੇ ਹੋ ਤਾਂ ਐਲ ਈ ਡੀ ਲਾਈਟ ਦੀ ਵਰਤੋਂ ਨਾ ਕਰੋ। ਹਾਲਾਂਕਿ ਕਾਨੂੰਨ ਨੂੰ ਡਿਸਓਬੇ ਨਹੀਂ ਕਰਨਾ ਚਾਹੀਦਾ, ਪਿੰਡ ਵਿੱਚ ਵੀ ਨਾ ਕਰੋ, ਪਰ ਤੁਸੀਂ ਸ਼ਹਿਰ ਵਿੱਚ ਆਉਂਦੇ ਹੋ ਤਾਂ ਐਲ ਈ ਡੀ ਲਾਈਟ ਜਿਹੜੀ ਆ ਉਹਦਾ ਚਲਾਨ ਹੋ ਰਿਹਾ। ਤਾਂ ਆਪਾਂ ਰੂਲਸ ਨੂੰ ਹੀ ਫੋਲੋ ਕਰਨਾ, ਰੂਲਸ ਨੂੰ ਅਵੋਇਡ ਨਹੀਂ ਕਰਨਾ। ਇਹ ਜਿਹੜੀਆਂ ਗੱਡੀਆਂ ਨੇ ਇਹਨਾਂ ਨੂੰ ਰੋਕਿਆ ਇਸ ਕਰਕੇ ਗਿਆ ਹੈ ਕਿਉਂਕਿ ਜਿਹੜੀ ਵੱਡੀ ਗੱਡੀ ਹੈ, tipper ਹੈ ਖਾਸ ਕਰਕੇ, ਉਹਨਾਂ ਨੂੰ ਇਹ ਕਿਹਾ ਗਿਆ ਕਿ ਨੌ ਵਜੇ ਤੋਂ ਪਹਿਲਾਂ ਐਂਟਰੀ ਬੰਦ ਹੈ। ਔਰ ਕੁਝ ਜਿਹੜੇ ਟਰੱਕ ਡਰਾਈਵਰ ਨੇ ਜਦੋਂ SHO ਸਾਹਿਬ ਨਾਲ ਗੱਲਬਾਤ ਕਰ ਰਹੇ ਸੀ, ਉਹਨਾਂ ਨੇ ਕਿਹਾ ਕਿ ਜੀ ਪਿਛਲੇ ਨਾਕੇ ਤੇ ਕੋਈ ਹੁੰਦਾ ਹੀ ਨਹੀਂ। ਤਾਂ ਸਵਾਲ ਇਹ ਉੱਠਦਾ ਕਿ ਹੋ ਸਕਦਾ ਨਾਕੇ ਤੇ ਸਵੇਰੇ ਛੇ ਵਜੇ ਵੀ ਕੋਈ ਨਾ ਹੋਵੇ, ਹੋ ਸਕਦਾ ਨਾਕੇ ਤੇ ਸ਼ਾਮੀ ਛੇ ਵਜੇ ਵੀ ਕੋਈ ਨਾ ਹੋਵੇ। ਜਦ ਤੁਹਾਨੂੰ ਟਾਈਮ ਦੇ ਦਿੱਤਾ ਗਿਆ ਕਿ ਨੌ ਵਜੇ ਤੋਂ ਪਹਿਲਾਂ ਐਂਟਰੀ ਤੁਹਾਡੀ ਨਵੇਂ ਸ਼ਹਿਰ ਵਿੱਚ ਬੰਦ ਹੈ, ਤਾਂ ਤੁਸੀਂ ਤੁਸੀਂ ਇਹ ਵਾਲਾ ਰੂਟ ਨਾ ਚੂਜ਼ ਕਰੋ। ਪਰ ਇੱਕ ਵਾਰ ਫਿਰ ਤੋਂ ਦਿਖਾ ਦਿਓ ਕਿ ਸਭੀ ਤਸਵੀਰਾਂ ਦਿਖਾ ਦਿਓ। ਤੁਸੀਂ ਇਹ ਦੇਖੋ ਕਿ ਬੱਸ ਵੀ ਆ ਰਹੀ ਹੈ, ਟ੍ਰੈਫਿਕ ਜਾਮ ਨਹੀਂ ਹੈ, ਟਿੱਪਰਾਂ ਵਾਲੇ ਨੂੰ ਰੋਕਿਆ ਗਿਆ। ਔਰ ਅਸੀਂ ਇੱਕ ਇਹ ਵੀ ਬੇਨਤੀ ਕੀਤੀ ਹੈ SHO ਸਾਹਿਬ ਉਹਨਾਂ ਨੂੰ ਕਿ ਤੁਸੀਂ ਇੱਕ ਡਿਪਲੋਇਮੈਂਟ ਤਾਇਨਾਤੀ ਜਿਹੜੀ ਆ ਮੁਲਾਜ਼ਮਾਂ ਦੀ ਰੇਲਵੇ ਰੋਡ ਦੇ ਉੱਤੇ ਵੀ ਕਰਵਾ ਦਿਓ, ਤਾਂ ਜੋ ਉੱਥੇ ਰੋਡ ਦੇ ਬਿਲਕੁਲ ਸੈਂਟਰ ਵਿੱਚ ਕੋਈ tipper ਲਾ ਕੇ ਨਾ ਖੜਾ ਹੋ ਜਾਵੇ, ਕੋਈ ਵੱਡੀ ਗੱਡੀ ਲਾ ਕੇ ਅੜਿੱਕਾ ਬਣ ਕੇ ਨਾ ਖੜ ਜਾਵੇ। ਆਮ ਲੋਕਾਂ ਨੂੰ ਕੋਈ ਤਕਲੀਫ ਨਹੀਂ ਆਣੀ ਚਾਹੀਦੀ, ਜਿਹੜੇ ਰਾਹਗੀਰ ਨੇ, ਮੁਸਾਫਿਰ ਨੇ ਰਸਤੇ ਵਿੱਚ, ਉਹਨਾਂ ਨੂੰ ਕੋਈ ਦਿੱਕਤ ਨਾ ਆਵੇ। ਤਾਂ ਇਹ ਬੇਨਤੀ ਕੀਤੀ ਗਈ ਹੈ ਜਿਸ ਨੂੰ ਪ੍ਰਵਾਨ ਕਰ ਲਿਆ ਗਿਆ। ਔਰ ਇਹ ਪਿੱਛੇ ਮੇਰਾ ਖਿਆਲ ਬਹੁਤ ਦੂਰ ਤੱਕ ਜਿੱਥੇ ਤੱਕ ਨਿਗਾਹ ਜਾਂਦੀ ਹੈ ਉੱਥੇ ਤੱਕ ਅਸੀਂ ਇੱਕ ਵਾਰ ਤਸਵੀਰਾਂ ਦਿਖਾ ਵੀ ਆਏ ਹਾਂ। tipper ਹੀ tipper, ਵੱਡੀ ਗੱਡੀ ਮੌਜੂਦ ਹੈ, ਵੱਡੀ ਗੱਡੀ ਖੜੀ ਹੈ ਔਰ ਇਹ ਜਾਮ ਨਹੀਂ ਹੈ, ਇਹ ਹਦਾਇਤ ਦਿੱਤੀ ਗਈ ਹੈ, ਸਖਤ ਹਦਾਇਤ ਦਿੱਤੀ ਗਈ ਹੈ ਤੇ ਕਿਹਾ ਗਿਆ ਨੌ ਵਜੇ ਤੋਂ ਪਹਿਲਾਂ ਹੁਣ ਇਹ ਜਿਹੜੇ tipper ਆ ਇੱਥੋਂ ਨਹੀਂ ਚੱਲ ਸਕਣਗੇ। ਇੱਕ ਤਰ੍ਹਾਂ ਦਾ ਲੈਸਨ, ਇੱਕ ਤਰ੍ਹਾਂ ਦੀ ਸਿੱਖਿਆ ਦਿੱਤੀ ਗਈ ਹੈ। ਤੇ ਤਸਵੀਰ ਤੁਹਾਨੂੰ ਅਸੀਂ ਇਹ ਨਵਾਂਸ਼ਹਿਰ ਸਿਟੀ ਥਾਣੇ ਦੇ ਬਾਹਰ ਤੋਂ ਦਿਖਾ ਰਹੇ ਹਾਂ। ਹੁਣ ਇਸ ਵੀਡੀਓ ਨੂੰ ਇੱਥੇ ਰੈਪ ਅਪ ਕਰਾਂਗੇ ਔਰ ਜੇਕਰ ਕੋਈ ਹੋਰ ਨਵੀਂ ਅਪਡੇਟ ਹੋਈ ਤਾਂ ਤੁਹਾਡੇ ਨਾਲ ਫਿਰ ਤੋਂ ਲਾਈਵ ਸ਼ੁਰੂ ਹੋ ਜਾਵਾਂਗੇ, ਫਿਰ ਤੋਂ ਲਾਈਵ ਤੁਹਾਡੇ ਤੱਕ ਪਹੁੰਚਦਾ ਕਰ ਦਿਆਂਗੇ। ਬਹੁਤ ਬਹੁਤ ਸ਼ੁਕਰੀਆ, ਬਣੇ ਰਹਿਣਾ ਵੀ ਨਵਾਂਸ਼ਹਿਰ ਨਾਲ। ਆਪਣੀ ਛੋਟੀ dinesh suri, camera person Kesh Kumar ਨੂੰ ਦੇ ਇਜਾਜ਼ਤ। ਫਿਰ ਤੁਹਾਨੂੰ ਸਤਿ ਸ਼੍ਰੀ ਅਕਾਲ। ਆਪਣਾ।